ਆ ਦੇਖੋ ਦੀਵੇ ਜਗਦੇ, ਦੇਖੋ ਆ ਗਿਆ।
ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਦੱਸ ਦਈਏ ਕਿ ਛੋਟੇ ਸਈਪੁਰ ਤੇ ਜਿਹੜੀ ਇੱਕ ਗੱਲ ਜਿਹੜੀ ਕਾਫੀ ਜ਼ਿਆਦਾ ਜਿਹੜਾ ਝਗੜਾ ਹੈ ਉਹ ਸਾਹਮਣੇ ਆ ਰਿਹਾ ਇੱਕ ਧੂਣੇ ਨੂੰ ਲੈ ਕੇ ਵੱਡੇ ਸਈਪੁਰ ਦੇ ਵਿੱਚ। ਉੱਥੇ ਤੁਹਾਨੂੰ ਦੱਸ ਦਈਏ ਕਿ ਵਿਅਕਤੀ ਵੱਲੋਂ ਜਿਹੜੇ ਇਲਜ਼ਾਮ ਲਾਏ ਜਾ ਰਹੇ ਆ, ਸੋ ਵਿਅਕਤੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਆਈਓ ਭਾਜੀ ਮਾੜਾ ਜਿਹਾ।
ਤੁਸੀਂ ਆਪ ਦੇਖ ਲਓ।
ਕੀ ਭਾਜੀ ਸਾਰੀ ਗੱਲਬਾਤ ਹੈ?
ਗੱਲ ਭਾਜੀ ਦੇਖੋ, ਇਹ ਬੰਦੇ ਤੋਂ ਦੁਖੀ ਹੋਏ ਪਏ ਆ। ਇਸ ਬੰਦੇ ਨੇ ਇੰਨਾ ਤੰਗ ਪਰੇਸ਼ਾਨ ਕੀਤਾ ਪਿਆ, ਧੂਣਾ ਲਾ ਲੈਂਦਾ ਆ। ਹੁਣ ਮੌਸਮ ਦੇਖੋ ਕਿਦਾਂ ਦਾ ਹੈ। ਗਰਮੀ ਦਾ ਮੌਸਮ ਆ ਨਾ, ਸਾਡੇ ਬੱਚੇ ਡਿੱਗਦੇ ਆ, ਬਿਮਾਰ ਅਸੀਂ ਹੋਏ ਪਏ ਆ। ਇਹਨੂੰ ਕਿੰਨੀ ਵਾਰੀ ਕਿਹਾ ਵੀ ਬੰਦ ਕਰ, ਬੰਦ ਕਰ, ਬੰਦ ਕਰ। ਇਹਨੂੰ ਸ਼ਹਿ ਦੇਣ ਵਾਲੇ ਜ਼ਿਆਦਾ ਆ, ਇਹਨੂੰ ਬੰਦ ਕਰਨ ਵਾਲੇ ਨਹੀਂ। ਅਸੀਂ ਕਹਿੰਦੇ ਬੰਦ ਕਰ ਭਰਾਵਾ, ਕਿਉਂ ਸਾਨੂੰ ਤੂੰ ਮਾਰਨ ਲਿਆ ਆ? ਆ ਹੁਣ ਨਿਕਲਣਾ ਹੀ ਨਹੀਂ। ਉਧਰ ਵੀ ਦੇਖੋ, ਤੁਹਾਡੇ ਮਗਰਲੇ ਪਾਸੇ ਵੀ ਇਹਨੇ ਧੂਣਾ ਲਾਇਆ, ਇਧਰਲੇ ਪਾਸੇ ਵੀ ਧੂਣਾ ਲਾਇਆ।
ਦੇਖੋ, ਜੇ ਕਿਸੇ ਵਿਅਕਤੀ ਨੇ ਆਪਣੇ ਘਰ ਦੇ ਅੰਦਰ ਧੂਣਾ ਧੂਣਾ ਲਾਇਆ, ਉਹ ਕ੍ਰਾਈਮ ਨਹੀਂ ਹੈਗਾ?
ਉਹ ਭਾਜੀ ਧੂਣਾ ਲਾਇਆ, ਦੇਖੋ ਤੇ ਸਹੀ ਕਿੱਦਾਂ ਧੂਣਾ ਬਾਹਰ ਨਿਕਲ
ਕਿਉਂਕਿ ਧੂਣਾ
ਪਤਾ ਨਹੀਂ ਵਿੱਚ ਪਾਉਂਦਾ, ਪਤਾ ਨਹੀਂ ਕੀ ਕੀ ਵਿੱਚ ਪਾਉਂਦਾ ਉਹਦੇ ਉਹਦੇ ਵਿੱਚ ਪਤਾ ਨਹੀਂ ਕੀ ਕੀ ਸੇ ਸਵਾਹ ਪਾਉਂਦਾ।
ਗਿਆ ਸਾਡੇ। ਪਤਾ ਨਹੀਂ ਕੀ ਖੇਸ ਵਾ ਵਿੱਚ ਪਾਉਂਦਾ ਆ।
ਐਸੀ ਸਾ- ਮੈਂ ਘੱਟ ਤੋਂ ਘੱਟ ਪੰਜ ਛੇ ਦਿਨ ਹਸਪੀਟਲ ਰਹਿ ਕੇ ਆਇਆ ਆ। ਮੇਰਾ ਨਾਲ ਦਾ ਘਰ ਹੈ ਇਹਦੇ ਬਿਲਕੁਲ, ਪਰ ਇਹ ਬੰਦਾ ਮੰਨਦਾ ਹੀ ਨਹੀਂ। ਜੇ ਉਹਨੂੰ ਕਹਿੰਦੇ ਆ ਤਾਂ ਸਾਡੇ ਸਿਰ ਤੇ ਬਾਲਣ ਪੈਂਦਾ, ਉਹਨੂੰ ਮਾਰਨ ਪੈਂਦਾ, ਕੁੱਟਣ ਪੈਂਦਾ।
ਉਹ ਕਹਿੰਦਾ ਕਰ ਲਓ ਜੋ ਕਰਨਾ, ਜੋ ਪੁਲਿਸ ਨੂੰ ਕਹਿਣਾ ਪੁਲਿਸ ਨੂੰ ਕਹ ਲਓ, ਜੋ ਮਰਜ਼ੀ ਕਰੋ, ਮੈਂ ਨਹੀਂ ਹਟਦਾ। ਮੈਂ ਦੇ- ਇੱਕ ਨਹੀਂ ਦੋ ਦੋ ਤਿੰਨ ਤਿੰਨ ਚਾਰ ਚਾਰ ਧੂਣੇ ਲਾਉਂਗਾ।
ਮੰਨਦਾ ਹੀ ਨਹੀਂ, ਮੰਨਦਾ ਹੀ ਮੰਨਦਾ ਹੀ।
ਉਹਨੇ ਮਗਰ ਵੀ ਲਾ ਲਿਆ ਬੈਠੇ ਆ।
ਪਰ ਕਦੀ ਪੁੱਛਿਆ ਨਹੀਂ ਇਹ ਧੂਣੇ ਦਾ ਕੀ ਕਾਰਨ ਹੈ?
ਬਹੁਤ ਜ਼ਿਆਦਾ।
ਉਹ ਕਾਰਨ ਤੇ ਭਾਜੀ ਇਹ ਤਾਂ ਅੰਦਰ ਬਹੁਤ ਕੁਝ ਕਰਦਾ ਆ। ਇਹ ਤਾਂ ਰਾਤ ਨੂੰ ਢਾਈ ਵਜੇ, ਦੋ ਵਜੇ, ਤਿੰਨ ਵਜੇ, ਇੱਕ ਵਜੇ, ਇਹ ਤਾਂ ਕੋਈ ਪਤਾ ਨਹੀਂ। ਇਹ ਤਾਂ ਰਾਤ ਨੂੰ ਗਲੀ ਤੁਰਦਾ ਫਿਰਦਾ ਰਹਿੰਦਾ, ਇਹਦਾ ਕੋਈ ਪਤਾ ਨਹੀਂ ਹੈਗਾ। ਤੰਤਰ ਵਿੱਦਿਆ ਕਰਦਾ ਇਹ ਪੂਰੀ ਦੀ ਪੂਰੀ। ਪੂਰਾ ਮਹੱਲਾ ਪਰੇਸ਼ਾਨ। ਉਹ ਕਦੀ ਕਿਸੇ ਦੀ ਮੌਤ ਕਿਸੇ ਦੀ ਮੌਤ ਹੋ ਜਾਂਦੀ ਆ, ਕਦੀ ਕੁਝ ਪ੍ਰੋਬਲਮ ਹੋ ਜਾਂਦੀ ਆ। ਅਸੀਂ ਤਾਂ ਦੁਖੀ ਹੋਏ ਪਏ ਆ ਇਸ ਬੰਦੇ ਦੇ ਕੋਲ।
ਪਾਣੀ ਪਾਣੀ
ਕਹਿ ਕਹਿ ਕੇ ਥੱਕ ਗਏ, ਕਹਿ ਕਹਿ ਕੇ ਥੱਕ ਗਏ। ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿ ਕੇ ਥੱਕ ਗਏ। ਆਉਂਦੇ ਆ, ਬੰਦ ਕਰ। ਉਹ ਕਹਿੰਦਾ ਜੀ ਮੈਂ ਘ- ਉਹ ਯਾਰ ਤੂੰ ਘਰ ਲਾ, ਬੰਦ ਕਰ ਇਹਨੂੰ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਾਲਾ ਜਾਦੂ ਕਰਦੇ ਆ, ਤੁਹਾਡੇ ਕੋਲ ਕੀ ਸਬੂਤ ਹੈ ਕਿ ਇਹ ਕਾਲਾ ਜਾਦੂ ਕਰਦੇ ਆ?
ਮੇਰੇ ਕੋਲ ਪੂਰੀ ਵੀਡੀਓਗ੍ਰਾਫੀ ਪਈ ਹੋਈ ਆ, ਮੈਂ ਤੁਹਾਨੂੰ ਦਿਖਾ ਦਿੰਦਾ।
ਦਿਖਾ ਦਿਓ।
ਵੀਡੀਓਗ੍ਰਾਫੀਆਂ ਪਈਆਂ ਮੇਰੇ ਕੋਲ ਸਾਰੀਆਂ। ਮੈਂ ਮੈਂ ਦੁਖੀ ਹੋਇਆ ਪਿਆ ਇਹਨਾਂ ਦੇ ਬੰਦਿਆਂ ਦੇ ਕਰਕੇ।
ਕਿਉਂਕਿ ਕੋਈ ਆਪਣੇ ਘਰ ਦੇ ਵਿੱਚ ਧੂਣਾ ਲਾ ਰਿਹਾ, ਆਪਾਂ ਇਹ ਨਹੀਂ ਨਾ ਕਹਿ ਸਕਦੇ ਕਿ ਉਹ ਕਾਲਾ ਜਾਦੂ ਕਰਦੇ ਆ।
ਇੱਕ ਵਾਰੀ ਨਹੀਂ, ਇਹਨਾਂ ਨੂੰ ਵੀਹ ਵਾਰੀ ਇਹ ਗੱਲ ਕਹੀ ਆ। ਆ ਦੇਖੋ, ਸਾਡੇ ਕੋਲ ਵੀਡੀਓ ਪਈਆਂ ਆ। ਇੱਕ ਇੱਕ ਹੈ ਰਾਤ ਨੂੰ ਇਹਨੂੰ ਇਹਨੂੰ ਕਹੀਦਾ ਵੀ ਤੂੰ ਬੰਦ ਕਰ, ਨਾ ਕਰ ਲੋ ਜੋ ਕਰਨਾ, ਕਰ ਲੋ ਜੋ ਕਰਨਾ।
ਇਹ ਦੋ ਦੋ ਢਾਈ ਢਾਈ, ਦੋ ਢਾਈ ਢਾਈ ਵਜੇ ਦੀਆਂ।
ਆ ਦੇਖੋ ਤਾਂ ਅੰਦਰ ਘੁੰਮਦਾ ਲੈ, ਆ ਅੰਦਰ ਲਿਆ ਫਿਰ ਬੰਦੇ ਦੀ ਆਹ ਆ ਧੂਣਾ ਲਾਇਆ ਹੋਇਆ ਆ ਸਾਰੇ ਦਾ ਸਾਰਾ ਲੈ। ਆ ਧੂਣੇ ਲਾ ਲਾ ਕੇ ਅੰਦਰ ਰਾਤ ਦੇ ਇੱਕ ਵਜੇ ਦਾ, ਡੇਢ ਵਜੇ ਦਾ, ਦੋ ਵਜੇ ਦਾ ਟਾਈਮ ਹੀ ਹੈ ਨਹੀਂ। ਇਹ ਰ- ਇਹ ਕਿਹੜਾ ਇਹ ਪੂਜਾ ਕਰਦਾ, ਕਿਹੜੀ ਪੂਜਾ ਕਰਦਾ, ਕਿਹੜੀ ਇਹ, ਅ, ਦੇਵੀ ਦੇਵਤੇ ਦੀ ਪੂਜਾ ਕਰਦਾ ਇਹ?
ਰਾਤ ਦਾ ਕਿੰਨੇ ਕਿੰਨੇ ਸਮੇਂ ਹੋ ਚੁੱਕੇ ਰਾਤ ਦੇ?
ਇਹ ਇਹ ਘੱਟੋ ਘੱਟ ਢਾਈ ਵਜੇ ਦਾ ਟਾਈਮ ਆ, ਇਹ ਢਾਈ ਵਜੇ ਦਾ ਟਾਈਮ ਆ। ਮੇਰੇ ਕੋਲ ਤਾਂ ਸਾਰੀਆਂ ਵੀਡੀਓ ਪਈਆਂ ਇਸ ਬੰਦੇ ਦੀਆਂ। ਮੇਰੇ ਕੋਲ ਘੱਟੋ ਘੱਟ ਦਸ ਵੀਡੀਓ ਪਈਆਂ। ਹੈ ਹੀ ਨਹੀਂ, ਸ਼ਰਮ ਹੀ ਹੈ ਨਹੀਂ ਇਸ ਬੰਦੇ ਨੂੰ।
ਉਹ ਵੀਡੀਓ ਦੇ ਵਿੱਚ ਕੀ ਕਰਦੇ ਆ ਇਸ ਤੋਂ ਇਲਾਵਾ?
ਇਹ ਤੰਤਰ ਵਿੱਦਿਆ ਕਰਦਾ, ਖੋਪੜੀ ਵੀ ਰੱਖੀ ਹੋਈ ਆ ਵਿੱਚ ਇਹਨੇ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵਿੱਚ। ਖਾ ਦੇਖੋ, ਆ ਦੀਵੇ ਜਗਾਉਣ ਦਾ ਮਕਸਦ ਕੀ? ਤੁਸੀਂ ਜਾ ਕੇ ਅੰਦਰ ਦੇਖ ਲਓ, ਇਹ ਕਿਹੜੀ ਦੇਵ ਦੇਵਤਿਆਂ ਦੀ ਕਰਦੀ ਹੈ ਪੂਜਾ ਇਹ? ਤੁਸੀਂ ਆਪ ਪਤਾ ਕਰੋ ਨਾ, ਰਾਤ ਦੀ ਪੂਜਾ ਕਿਹਨਾਂ ਦੀ ਹੁੰਦੀ ਹੈ।
ਇਸ ਤੋਂ ਇਲਾਵਾ ਹੋਰ ਕਿਹੜੀ ਵੀਡੀਓ ਤੁਹਾਡੇ ਕੋਲ?
ਤੁਸੀਂ ਆਹ ਦੇਖੋ, ਮੇਰੇ ਕੋਲ ਸਾਰੀਆਂ ਵੀਡੀਓ ਪਈਆਂ ਆ। ਆਹ ਵਿੱਚ ਆਹ ਦੇਖੋ, ਆਹ ਖੋਪੜੀ ਪਈ ਹੋਈ ਆ। ਦੇਖੋ, ਆਹ ਖੋਪੜੀ ਪਈ ਹੋਈ ਆ। ਅਸੀਂ ਵੀਹ ਵਾਰੀ ਕਿਹਾ।
ਪਤਾ ਨੀ ਕਿਹੜੇ ਜਾਨਵਰਾਂ ਦੇ ਲਈ।
ਪਤਾ ਨਹੀਂ ਕਿਹੜੇ ਜਾਨਵਰ ਦੀ ਖੋਪੜੀ ਇਸ ਬੰਦੇ ਨੇ ਰੱਖੀ ਹੋਈ ਆ। ਰਾਤ ਨੂੰ ਵੀ, ਦਿਨ ਨੂੰ ਵੀ ਇਹੀ ਕੰਮ ਇਸ ਬੰਦੇ ਦਾ।
ਕੀ ਲੱਗਦਾ ਤੁਹਾਨੂੰ ਇਹ ਕਿਹੜੇ ਜਾਨਵਰ ਦੀ ਖੋਪੜੀ ਹੈ?
ਸਾਨੂੰ ਨੀ ਇਹਦੇ ਬਾਰੇ ਨਹੀਂ ਕਹਿ ਸਕਦੇ।
ਆਹ ਦੇਖੋ, ਦੇਖੋ ਤਾਂ ਖੋਪੜੀ ਨਹੀਂ ਹੈਗੀ। ਆਹ ਦੇਖੋ, ਇਹਨਾਂ ਨੂੰ ਜ਼ਿੰਮੇਵਾਰੀ ਕਹੀਦਾ, ਕਹਿੰਦੇ ਜੀ ਨਹੀਂ ਕੋਈ ਗੱਲ ਨਹੀਂ, ਅਸੀਂ ਕੋਈ ਪ੍ਰੋਬਲਮ ਨਹੀਂ ਹੋਏ, ਏਦਾਂ ਉਦਾਂ ਆ, ਵਿੱਚੇ ਰਲੇ ਆ ਸਾਰੇ ਇਹ।
ਸੋ ਗੱਲਬਾਤ ਕਰ ਲੈਂਦੇ ਆ ਮੁਹੱਲੇ ਨਿਵਾਸੀਆਂ ਤੋਂ ਵੀ। ਇੱਥੇ ਵੀ ਇੱਕ ਗਵਾਂਢੀ ਜਿਹੜੇ ਆ ਮੌਜੂਦ ਆ। ਮੈਮ, ਇੱਕ ਮਿੰਟ ਆਓਗੇ ਤੁਸੀਂ ਜ਼ਰਾ? ਇੱਕ ਮਿੰਟ ਆਓਗੇ ਭਾਜੀ ਤੁਸੀਂ? ਆਜੋ।
ਕੋਈ ਗੱਲ ਨਹੀਂ, ਆਜੋ ਤੁਸੀਂ।
ਹਾਂਜੀ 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 ਕਰੋ ਗੱਲ।
ਇਹ ਤੁਹਾਡਾ ਘਰ ਹੈ ਭਾਜੀ?
ਇਹ ਮੇਰਾ ਘਰ ਹੈ ਜੀ। ਮੈਂ ਬਹੁਤ ਪਰੇ ਮੈਨੂੰ ਪ੍ਰੋਬਲਮ ਆ, ਦੇਖੋ ਮੈਂ ਪਰਦੇ ਲਾਏ ਆਪਣੇ ਗੇਟ ਤੇ ਵੀ ਪਰਦੇ ਲਾਏ ਆ, ਗੇਟ ਦੇ ਉੱਤੇ ਵੀ ਪਰਦੇ ਲਾਏ।
ਕੀ ਤੁਹਾਨੂੰ ਵੀ ਪ੍ਰੋਬਲਮ ਹੈ ਇਸ ਚੀਜ਼ ਤੋਂ?
ਸਾਡੇ ਇੰਨੀ ਕੁ ਬਿਮਾਰੀ ਪਰੇਸ਼ਾਨੀ, ਅਸੀਂ ਇੰਨੇ ਕੁ ਤੰਗ ਆ, ਅਸੀਂ ਅਸੀਂ ਰੋਣ ਰੱਖੇ ਹੋਏ ਆ। ਅਸੀਂ ਤਾਂ ਜੇ ਸਾਡੀ ਨਹੀਂ ਸੁਣੀ ਕਿਸੇ ਨੇ ਗੱਲ ਸੁਣੀ, ਅਸੀਂ ਤਾਂ ਆਤਮ ਹੱਤਿਆ ਕਰ ਲੈਣੀ ਹੈ ਜਿੱਦਾਂ ਸਾਡਾ ਇਹਨਾਂ ਹਾਲ ਕੀਤਾ ਹੋਇਆ। ਅਸੀਂ ਬਹੁਤ ਤੰਗ ਹੈ ਤੋਂ ਅਸੀਂ ਬਹੁਤ, ਸਾਡੇ ਬੱਚੇ ਬਹੁਤ ਤੰਗ ਆ, ਬੱਚੇ ਬਿਮਾਰ ਆ, ਪਰੇਸ਼ਾਨੀ ਆ, ਸਾਨੂੰ ਨਾ ਪੜ੍ਹਨ ਦਿੰਦਾ, ਢੋਲਕੀਆਂ ਛੈਣੇ ਵਜਾਉਂਦਾ, ਸਾਡੇ ਬੱਚੇ ਨਾ ਪੜ੍ਹਨ ਦਿੰਦਾ। ਔਰ ਆ ਜਾ ਔਰ
ਆਹ ਬੰਦਾ ਸਾਰੇ ਕੰਮ ਕਰਦਾ,
ਉਹ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ ਕਿ ਇਹ ਜਿਹੜੇ ਬੰਦੇ ਆ ਜਿਨ੍ਹਾਂ ਉੱਤੇ ਨਾਮ ਲਗਾਏ ਹੈਗੇ ਸਾਰੇ। ਅੱਛਾ, ਕੀ ਗੱਲ ਹੋਈ ਭਾਜੀ ਉਸ ਤੋਂ ਬਾਅਦ?
ਹਾਂਜੀ, ਆਹ ਬੰਦਾ ਹੈ ਜੀ, ਇਹ ਬੰਦਾ ਨਹੀਂ ਜੀਣ ਦਾ ਸਾਨੂੰ ਧੂਣੇ ਲਾ।
ਕੀ ਅੰਕਲ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੀ ਗੱਲ ਹੋਈ ਅੰਕਲ ਜੀ, ਮੈਨੂੰ ਦੱਸੋ ਮਾੜਾ ਜਿਹਾ। ਗੱਲ ਕਰ ਸਕਦੇ ਤੁਹਾਡੇ ਨਾਲ?
ਹਾਂਜੀ ਹਾਂਜੀ,
ਕੀ ਅੰਕਲ, ਇੱਕ ਇੱਕ ਮਿੰਟ, ਕੀ ਅੰਕਲ ਸਾਰੀ ਜਿਹੜੀ ਸਾਰੀ ਗੱਲਬਾਤ ਹੋਈ ਹੈ ਕਿ ਲੋਕੀ ਤੁਹਾਡੇ ਤੇ ਜਿਹੜਾ ਇਲਜ਼ਾਮ ਲਗਾ ਰਹੇ ਆ ਕਿ ਇਹ ਕਾਲਾ ਜਾਦੂ ਕਰਦੇ, ਕੀ ਕਹਿਣਾ ਤੁਹਾਡਾ ਇਸ ਬਾਰੇ?
ਆਹ ਦੇਖ ਲਓ ਜੀ, ਮੈਂ ਆਪਣੀ ਬਜ਼ੁਰਗਾਂ ਦੀ ਜੋ ਸਾਡੇ ਕਰਦੇ ਆ ਉਹ ਮੈਂ ਕਰ ਰਿਹਾ ਜੀ। ਉਹ ਤਾਂ ਵੀਡੀਓ ਬਣਾ, ਵੀਡੀਓ ਬਣਾਓ।
ਮੇਰੀ
ਨਹੀਂ, ਹਾਂ, ਸਾਰਿਆਂ ਦੀ ਵੀਡੀਓ ਬਣਾਓ।
ਕੋਈ ਗੱਲ ਨਹੀਂ, ਬਣਾ ਲਓ ਅੰਕਲ ਜੀ, ਕੋਈ ਗੱਲ ਨਹੀਂ। ਅੱਛਾ, ਜਿੱਦਾਂ ਤੁਸੀਂ ਹੁਣ ਇਹ ਪੂਜਾ ਕਰ ਰਹੇ ਹੋ, ਉੱਥੇ ਇਹਨਾਂ ਨੇ ਇਲਜ਼ਾਮ ਲਗਾਏ ਆ ਕਿ ਤੁਸੀਂ ਬਾਹਰ ਵੀ ਜਿਹੜੇ ਆ ਧੂਣੇ ਵਾਲੇ ਹੋਏ ਆ।
ਹਾਂਜੀ, ਬਾਹਰ ਸਾਡੇ ਅਸੀਂ ਸਫਾਈ ਕਰਦੇ ਹਾਂ ਜੀ ਆਪਣੇ।
ਅੱਛਾ ਜੀ, ਇਹ ਰੋਜ਼ ਹੀ ਅੰਕਲ ਤੁਹਾਡੇ ਵੱਲੋਂ?
ਹਾਂਜੀ, ਰੋਜ਼ ਦਾ ਸਾਡਾ ਕੰਮ ਹੈ, ਚੌਵੀ ਘੰਟੇ ਕਰ ਲੈਣਾ ਜੀ।
ਨਹੀਂ ਨਹੀਂ, ਧੂਵੇਂ ਤੁਸੀਂ ਹਰ ਵਾਰੀ ਮਤਲਬ ਰੋਜ਼ ਹੀ ਵਾਲਦੇ ਹੋ?
ਹਾਂਜੀ ਹਾਂਜੀ, ਰਾਤੀ ਇਹ ਸਾਡੀ ਸਾਡੀ ਸਾਥ ਸ਼ਰਧਾ ਜੀ।
ਇਹ ਰਾਤੀ ਪਰ ਕਿਉਂ ਵਾਲੇ ਜਾਂਦੇ ਅੰਕਲ? ਪਰ ਰਾਤੀ ਬਾਰਾਂ ਵਜੇ ਤੋਂ ਬਾਅਦ ਸ਼ਰਧਾ ਅੰਕਲ?
ਹਾਂ ਹਾਂਜੀ ਹਾਂਜੀ, ਸਾਡੀ ਸ਼ਰਧਾ ਜੀ, ਸਾਡੀ ਸ਼ਰਧਾ ਜੀ।
ਇਹ ਬੰਦਾ ਇਹ
ਮੈਂ ਆਪਣੇ ਘਰ ਚ ਬਾਲਦਾ
ਨਹੀਂ, ਬਿਲਕੁਲ ਤੁਸੀਂ ਆਪਣੇ ਘਰ 'ਚ ਕੁਝ ਵੀ ਕਰ ਸਕਦੇ ਹੋ।
ਆ ਪੁੱਤ ਵੀਡੀਓ ਬਣਾ,
ਤੇ ਜਿਹੜੀ ਬਾਹਰ ਵਾਲੀ ਗੱਲ ਹੈ ਅੰਕਲ, ਉਹਦਾ ਕੀ ਕਾਰਨ ਹੈ?
ਉਹ ਪੁੱਤ ਵੀਡੀਓ ਬਣਾ ਹੈ।
ਜਿਹੜੇ ਜਦੋਂ ਬਾਹਰ ਧੂਣੇ ਵਾਲੇ ਜਾਂਦੇ?
ਬਾਹਰ ਸਾਡੀ ਜਗ੍ਹਾ ਹੈ ਜੀ, ਬਾਹਰ ਜਗ੍ਹਾ ਸਾਡੀ ਆਪ- ਨਹੀਂ, ਉਹ ਸਬੀਰਨ ਜਗ੍ਹਾ ਸਾਡੀ ਜਗ੍ਹਾ ਹੈ ਜੀ ਉਹ।
ਅੱਛਾ, ਬਾਹਰ ਵੀ ਤੁਹਾਡੀ ਜਗ੍ਹਾ ਹੈ। ਬਾਹਰ ਕੋਈ ਪੀਰਾਂ ਦੀ ਜਗ੍ਹਾ, ਕਿਸ ਚੀਜ਼ ਦੀ ਜਗ੍ਹਾ ਤੁਹਾਡੀ? ਅੱਛਾ ਜੀ, ਉੱਥੇ ਧੂੰਆਂ ਤੁਸੀਂ ਵਾਲਦੇ ਹੋ।
ਹਾਂਜੀ ਹਾਂਜੀ ਹਾਂਜੀ
ਤੇ ਇਹ ਧੂੰਆਂ ਅੰਕਲ ਤੁਹਾਨੂੰ ਲੱਗਦਾ ਨਹੀਂ?
ਹਾਂਜੀ, ਨਾ ਜੀ ਨਾ, ਸਾਨੂੰ ਨਹੀਂ ਲੱਗਦਾ ਜੀ।
ਇਹ ਧੂੰਆਂ ਮਤਲਬ ਤੁਹਾਨੂੰ ਚੜ੍ਹਦਾ ਨਹੀਂ ਅੰਕਲ? ਤੁਹਾਡੀ ਮਾਨਤਾ ਹੈ ਇਸ ਚੀਜ਼ ਦੇ।
ਹਾਂਜੀ, ਸਾਡੀ ਮਾਨਤਾ ਜੀ। ਹਾਂਜੀ।
ਸੋ ਤੁਹਾਨੂੰ ਦੱਸ ਦਈਏ ਕਿ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ, ਉੱਥੇ ਉਹਨਾਂ ਦਾ ਕਹਿਣਾ ਮੰਨਤ ਭਾਜੀ ਇਹ ਕਹਿ ਰਹੇ ਆ ਕਿ ਇਹ ਸਾਡੀ ਮਾਨਤਾ ਆ।
ਭਾਜੀ ਕੋਈ ਮਾਨਤਾ ਨਹੀਂ। ਰਾਤ ਦੇ ਢਾਈ ਵਜੇ ਦੀ ਕਿਹੜੀ ਮਾਨਤਾ ਦੱਸੋ? ਇੱਕ ਵਜੇ ਦੀ ਕਿਹੜੀ ਮਾਨਤਾ? ਇਹ ਕਿਹੜਾ, ਮੈਨੂੰ ਪੁੱਛੋ ਇਹਨੂੰ, ਕੋਈ ਮੰਤਰ ਪੁੱਛੋ, ਇਹਨੂੰ ਪੁੱਛੋ ਕਿਹੜਾ ਮੰਤਰ ਬੋਲਦਾ ਇਹ।
ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ, ਪ੍ਰਸ਼ਾਸਨ ਇੱਥੇ ਪਹੁੰਚਿਆ ਵਾ। ਸਰ, ਤੁਹਾਨੂੰ ਤੁਸੀਂ ਅੱਜ ਇੱਥੇ ਆਏ ਹੋ, ਕਿਸੇ ਦੀ ਕਾਲ ਆਈ ਸੀ, ਕੀ ਕਹਿਣਾ ਸਰ ਤੁਹਾਡਾ ਇਸ ਬਾਰੇ?
ਇੱਕ ਵਜੇ ਦੀ, ਦੋ ਵਜੇ ਦੀ, ਤਿੰਨ ਵਜੇ ਦੀ ਕਿਹੜੀ ਮਾਨਤਾ?
ਸਾਨੂੰ ਕਾਲ ਆਈ ਸੀ ਇਹਨਾਂ ਦੀ, ਅਸੀਂ ਦੇਖਿਆ ਇਹਨਾਂ ਦਾ ਅੱਗੇ ਵੀ ਇਦਾਂ ਤਿੰਨ ਚਾਰ ਵਾਰਾਂ ਕਹਿੰਦੇ ਆ ਚੁੱਕੇ ਆ।
ਓਕੇ ਸਰ, ਕੀ ਕਾਰਨ ਕੀ ਹੈ, ਕਾਦੀ ਜਿਹੜੀ ਬਾਰ-ਬਾਰ ਗੱਲਬਾਤ ਹੋ ਰਹੀ ਹੈ ਇਹਨਾਂ ਨਾਲ?
ਕਾਰਨ ਉਹ ਪਤਾ ਨਹੀਂ ਹੁਣ, ਮਤਲਬ ਉਹ ਕਹਿੰਦੇ ਵੀ ਅਸੀਂ ਸਾਡੀ ਸ਼ਰਧਾ ਵਾ, ਅਸੀਂ ਉਸ ਹਿਸਾਬ ਨਾਲ ਕਰੀਦਾ, ਇਹ ਕਹਿੰਦੇ ਸਾਡੇ ਤੋਂ ਆਉਂਦਾ ਵਾ।
ਪਰ ਸਰ ਉੱਥੇ ਹੈਰਾਨਗੀ ਵਾਲੀ ਗੱਲ ਹੈ ਕਿ ਲੋਕਾਂ ਦਾ ਕਹਿਣਾ ਇਹ ਹੈ ਕਿ ਰਾਤੀ ਦੋ ਦੋ ਵਜੇ ਘੁੰਮਦੇ ਆ, ਸ਼ਾਇਦ ਕਾਲਾ ਇਲਮ ਜਿਹੜਾ ਕਰਦੇ ਹੋਗੇ। ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਨਾ ਸਾਡਾ ਚੈਨਲ ਇਸ ਚੀਜ਼ ਦੀ ਪੁਸ਼ਟੀ ਕਰਦਾ, ਨਾ ਅਸੀਂ ਕਰਦੇ ਹਾਂ।
ਚਲੋ ਹੁਣ ਅਸੀਂ ਤਾਂ ਨਹੀਂ ਇਹ ਚੀਜ਼ ਨੂੰ ਆਪਾਂ ਦੇਖਿਆ ਨਹੀਂ ਹੈ।
ਪਰ ਬਟ ਇਹਨਾਂ ਦੇ ਇਹਨਾਂ ਦੇ ਉੱਤੇ ਇਲਜ਼ਾਮ ਲੱਗ ਰਿਹਾ, ਉੱਥੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਇੱਥੇ ਦਾ ਜਿਹੜਾ ਧੂੰਆਂ ਹੈ ਉਹ ਵੀ ਜ਼ਹਿਰੀਲਾ ਆ ਤੇ ਸਾਡੇ ਘਰ ਦੇ ਬਾਹਰ ਵੀ ਜਿਹੜਾ ਧੂੰਆਂ ਲਾਇਆ ਗਿਆ।
ਆ ਸਾਡੇ ਗਲੇ ਬੈਠੇ ਆ, ਅੱਖਾਂ ਸਾਡੀਆਂ ਖਰਾਬ ਹੋਈਆਂ ਆ।
ਕੀ ਕਹਿਣਾ ਸਰ ਤੁਹਾਡੇ ਇਸ ਬਾਰੇ?
ਇਹਨੂੰ ਪੁੱਛੋ ਕੀ ਹੁੰਦਾ।
ਠੀਕ ਹੈ, ਇਹਨਾਂ ਨੂੰ ਕਿਹਾ ਆ ਜਾਓ ਥਾਣੇ ਆ ਜਾਓ, ਕੰਪਲੇਂਟ ਦੇ ਦਿਓ, ਫਿਰ ਜੋ ਵੀ ਕਾਰਵਾਈ ਅਫਸਰ ਕਰਨਗੇ।
ਪਰ ਲਾਅ ਦੇ ਜੇ ਮੁਤਾਬਿਕ ਦੇਖਿਆ ਜਾਵੇ ਕਿ ਸਰ ਕੋਈ ਬੰਦਾ ਆਪਣੇ ਜੇ ਵਿਅਕਤੀ ਘਰ ਦੇ ਅੰਦਰ ਧੂੰਆਂ ਬਾਲ ਸਕਦਾ, ਪਰ ਜੇ ਉਹਦਾ ਧੂੰਆਂ ਲੋਕਾਂ ਨੂੰ ਜ਼ਹਿਰੀਲਾ ਲੱਗਦਾ ਹੋਵੇ,
ਹਾਂ, ਨਹੀਂ ਪਰੇਸ਼ਾਨ ਤਾਂ ਨਹੀਂ, ਨਹੀਂ ਪਰੇਸ਼ਾਨ ਨਹੀਂ ਕਰ ਸਕਦਾ ਕਿਸੇ ਨੂੰ, ਆਪਣਾ ਆਪਣੇ ਅੰਦਰ ਰੱਖੇ ਉਹਨਾਂ।
ਤੁਸੀਂ ਬਾਹਰ ਵੀ ਦੇਖ ਲਓ।
ਕੀ ਅੱਗੇ ਵੀ ਸਰ ਇਹਨਾਂ ਵੱਲੋਂ ਕੰਪਲੇਂਟਾਂ ਦਿੱਤੀਆਂ ਗਈਆਂ?
ਅੱਗੇ ਵੀ ਕਹਿੰਦੇ ਦੋ ਤਿੰਨ ਵਾਰ ਆਈਆਂ ਵਾ, ਮੈਂ ਤੇ ਪਹਿਲੀ ਵਾਰ ਆਇਆ, ਕਹਿੰਦੇ ਤਿੰਨ ਚਾਰ ਵਾਰ ਅੱਗੇ ਵੀ ਆਈ ਇੱਕ ਕੰਪਲੇਂਟ।
ਅੱਛਾ, ਅੱਗੇ ਵੀ ਕੰਪਲੇਂਟ ਆਈ ਆ। ਪਰ ਅੱਗੇ ਸਰ ਜਦੋਂ ਕੰਪਲੇਂਟ ਆਈ ਉਦੋਂ ਇਹਨਾਂ ਦਾ ਰਾਜੀਨਾਮਾ ਹੋਇਆ ਸੀ, ਕੀ ਹੋਇਆ ਸੀ?
ਅੱਗੇ ਰਾਜੀਨਾਮਾ ਕਰਾ ਜਾਂਦੇ ਰਹੇ ਆ, ਹੁਣ ਇਹਨਾਂ ਕੋਈ ਜ਼ਿਆਦਾ ਕੋਈ ਇਹਨਾਂ ਨੂੰ ਇਸੇ ਕਰਕੇ ਸੱਦਿਆ, ਥਾਣੇ ਆ ਜਾਣਗੇ ਬਾਕੀ ਜੋ ਅਫਸਰ ਕਰਨਗੇ ਉਹਨਾਂ ਦਾ ਹੁਕਮ ਦਿੱਤਾ।
ਠੀਕ। ਸੋ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਜਿਹੜਾ ਆ ਮੌਕੇ ਦੇ ਉੱਤੇ ਆਇਆ, ਉੱਥੇ ਹੀ ਇਹਨਾਂ ਸਾਰਿਆਂ ਦਾ ਕਹਿਣਾ ਇਹ ਹੈ ਕਿ ਜਿਹੜਾ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਅੱਗੇ ਵੀ ਜਿਹੜੀ ਇਹਨਾਂ ਦੀ ਤਿੰਨ ਚਾਰ ਕੰਪਲੇਂਟਾਂ ਆ ਚੁੱਕੀਆਂ, ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਰਾਜੀਨਾਮਾ ਹੋ ਚੁੱਕਾ ਸੀਗਾ, ਪਰ ਹੁਣ ਜਿਹੜਾ ਆ ਗੱਲ।
ਤੁਸੀਂ ਬਾਹਰ ਵੀ ਦੇਖੋ ਜੀ, ਆਓ। ਸਾਡਾ ਕੋਈ ਰਾਜੀਨਾਮਾ ਨਹੀਂ ਹੋਇਆ।
ਹਾਂਜੀ
ਨਹੀਂ, ਕੋਈ ਰਾਜੀਨਾਮਾ ਨਹੀਂ ਹੋਇਆ ਸਾਡਾ। ਅਸੀਂ ਇਹਨੂੰ ਕਿੰਨੀ ਵਾਰੀ ਕਹਿ ਚੁੱਕੇ ਆ। ਪ੍ਰਸ਼ਾਸਨ ਇਹ ਕਹਿੰਦਾ ਇਹਦਾ ਦਿਮਾਗ ਖਰਾਬ ਆ, ਇਹਦਾ ਦਿਮਾਗ ਖਰਾਬ ਆ, ਇਹ ਨਹੀਂ ਹਟਦਾ ਇਸ ਬੰਦੇ ਦਾ।
ਇਹਨਾਂ ਨੇ ਛੇਆਂ ਬੰਦਿਆਂ ਨੇ ਮੈਨੂੰ ਮਾਰਿਆ, ਇਹਨਾਂ ਕਨੈਕਟ ਲਿਆ, ਛੇਆਂ ਬੰਦਿਆਂ ਨੇ ਮਾਰਿਆ ਮੈਨੂੰ ਤੇ ਫੜ ਕੇ। ਪੁਲਿਸ ਨਹੀਂ ਆਈ, ਪੁਲਿਸ ਨਹੀਂ ਆਈ।
ਰਾਤ ਨੂੰ ਹੁਣ ਦੇਖੋ, ਆ ਸੁਣ ਲਓ।
ਹਾਂਜੀ
ਛੇਆਂ ਬੰਦਿਆਂ ਨੇ ਮੈਨੂੰ ਮਾਰਿਆ ਨਾ, ਫੜ ਕੇ ਫੜਿਆ ਮਾਰਿਆ, ਦੇਖੋ ਵੀਡੀਓ ਆ।
ਹਾਂਜੀ ਅੰਕਲ ਜੀ, ਕੀ ਕਹਿਣਾ ਤੁਹਾਡਾ?
ਛੇਆਂ ਬੰਦਿਆਂ ਨੇ ਮੈਨੂੰ ਇੱਥੇ ਫੜ ਕੇ ਮਾਰਨ ਲੱਗੇ ਸੀਗੇ ਜੀ।
ਤੇ ਤੁਸੀਂ ਅੰਕਲ ਪੁਲਿਸ ਕੰਪਲੇਂਟ ਨਹੀਂ ਕੀਤੀ ਇਸ ਚੀਜ਼ ਦੀ?
ਪੁਲਿਸ ਕੰਪਲੀਟ ਪੁਲਿਸ ਆਈ, ਪੁਲਿਸ ਨਾਲ ਲੜੀ ਹੁਆ। ਮੈਂ ਉੱਪਰ ਏਸੀਬੀ ਦੇ ਐਸਐਸਪੀ ਦੇ ਫੋਨ ਕੀਤਾ, ਐਸਐਸਪੀ ਨਾਲ ਕਨੈਕਟ ਕੀਤਾ।
ਇੱਕ ਇੱਕ ਅੰਕਲ ਉੱਥੇ ਹੀ
ਆਹ ਦੇਖੋ ਜੀ, ਵਕੀਲ ਸਾਹਿਬ ਨਾਲ ਗੱਲ ਕਰ ਲਓ।
ਇੱਕ ਅੰਕਲ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਜਿਹੜਾ ਐਸੇ ਉਹ ਕਹਿੰਦੇ ਕਿ ਪਹਿਲੇ ਵੀ ਜਿਹੜੀ ਕੰਪਲੇਂਟਾਂ ਗਈਆਂ, ਤੁਹਾਡਾ ਆਪਸ ਵਿੱਚ ਰਾਜੀਨਾਮਾ ਹੋ ਗਿਆ ਸੀ।
ਕੋਈ ਰਾਜੀਨਾਮਾ ਨਹੀਂ ਹੋਇਆ ਸਾਡਾ। ਇਹ ਬੰਦੇ ਨੇ ਸਾਡੇ ਨਜਾਇਜ਼ ਕੀਤੀ, ਉਹ ਸਾਡੇ ਘਰ ਬਣਾਉਣ ਲੱਗਿਆ, ਉਹਨਾਂ ਨੂੰ ਬਣਾਉਣ ਨਹੀਂ ਦਿੰਦਾ ਘਰ ਇਹ। ਉਹ ਅਸੀਂ ਬਣਾਇਆ ਘਰ।
ਕੀ ਕਾਰਨ ਕੀ ਅੰਕਲ ਘਰ ਨਹੀਂ ਬਣਾਉਂਦੇ ਜਿਹੜਾ?
ਪੁੱਛੋ ਇਹਨਾਂ ਨੂੰ, ਇਹਨਾਂ ਨੂੰ ਪੁੱਛੋ ਨਾ, ਇਹਨਾਂ ਨੂੰ ਪੁੱਛੋ ਕੀ ਹੈ। ਉਹ ਸਾਡੀ ਪੰਜਾਹ ਸਾਲ ਦੀ ਬਜ਼ੁਰਗਾਂ ਨੇ ਸਾਂਝੀ ਕੰਧ ਆ। ਹਾਂਜੀ, ਸਾਂਝੀ ਕੰਧ ਆ, ਉਹ ਸਾਂਝੀ ਕੰਧ ਸਾਨੂੰ ਫੇਰ ਨਹੀਂ ਉੱਥੇ ਕੋਈ ਇੱਟ ਨਹੀਂ ਰੱਖਣ ਦਿੰਦੇ, ਸਾਨੂੰ ਕਰਨ ਨਹੀਂ ਦਿੰਦੇ ਕੁਛ।
ਓਏ ਜੀ
ਤੁਸੀਂ ਇਸ ਤੁਸੀਂ ਇਸ ਚੀਜ਼ ਦੀ ਪੁਲਿਸ ਕੰਪਲੇਂਟ ਕੀਤੀ ਅੰਕਲ?
ਸਭ ਕੁਛ ਕੀਤਾ ਜੀ, ਕੇਸ ਚੱਲਦਾ ਹੈ, ਇਹਨਾਂ ਨੇ ਕੇਸ ਕੀਤਾ ਹੈ।
ਤੁਹਾਡਾ ਕੇਸ ਚੱਲਦਾ ਤੇ ਕੇਸ ਤਾਂ ਹਜੇ ਚੱਲਦਾ ਪਿਆ ਕਿ ਕੋਈ ਹੱਲ ਹੋ ਗਿਆ?
ਹਾਂਜੀ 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 ਚੱਲਦਾ ਹੀ ਹਲੇ ਕੇਸ ਚੱਲਦਾ।
ਇਹ ਤੁਹਾਡੀ ਜ਼ਮੀਨ ਦਾ ਕੇਸ ਹੈ।
ਹਾਂਜੀ, ਜ਼ਮੀਨ ਦਾ ਕੇਸ ਹੈ ਜੀ।
ਪਰ ਜਿਹੜਾ ਅੰਕਲ ਹੁਣ ਜਿੱਦਾਂ ਇਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਗਾਇਆ ਕਿ ਧੂਣਾ ਵਾਲਿਆ, ਤੁਸੀਂ ਵੀ ਕਿਹਾ, ਇੱਕ ਮਿੰਟ ਇੱਕ ਮਿੰਟ ਅੰਕਲ, ਜਿੱਦਾਂ ਇਹਨਾਂ ਨੇ ਕਿਹਾ ਕਿ ਤੁਸੀਂ ਧੂਣਾ ਵਾਲਿਆ, ਤੁਸੀਂ ਕਿਹਾ ਕਿ ਮੇਰੀ ਸ਼ਰਧਾ ਆ, ਇਹਨਾਂ ਨੇ ਤੁਹਾਡੇ ਤੇ ਕੰਪਲੇਂਟਾਂ ਵੀ ਦਿੱਤੀਆਂ ਸੀਗੀਆਂ ਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਤੁਹਾਡਾ ਜਿਹੜਾ ਵਾ ਰਾਜੀਨਾਮਾ ਹੋ ਗਿਆ ਸੀ।
ਤੂੰ ਅੱਜ ਮੈਂ ਆਪਣੇ ਘਰ ਚ ਵਾਲਿਆ ਜੀ। ਹਾਂਜੀ, ਮੇਰੀ ਸ਼ਰਤ ਹੈ ਡੇਢ ਕੰਪਲੀਟ ਹੈ।
ਕਿੰਨਾ ਕਿਸੇ
ਨਹੀਂ ਕੋਈ ਰਾਜੀ ਨੇ, ਪੁਲਿਸ ਨੇ ਉਹਨਾਂ ਨੂੰ ਲਈ ਆ ਜੀ। ਪੁਲਿਸ ਵਾਲਿਆਂ ਨੇ ਮੈਨੂੰ ਤਿੰਨ ਘੰਟੇ ਨਜਾਇਜ਼ ਅੰਦਰ ਰੱਖਿਆ, ਇਹ ਨਠਿਆ ਉੱਥੋਂ। ਸਾਡੇ ਪੰਦਰਾਂ ਬੰਦੇ ਗਏ, ਜਿਹੜੇ ਦਸ ਬੰਦੇ ਇਹਨਾਂ ਨੇ ਰਿਪੋਰਟ ਲਿਖਾਈ ਆ, ਉਹ ਦਸ ਬੰਦੇ ਦੱਸਣ ਕਿਹੜੇ ਆ ਮੇਰੇ ਵਿਰੁੱਧ।
ਕਿਹੜਾ ਥਾਣਾ ਸੀਗਾ ਤੇ ਕਿਹੜੇ ਇੰਚਾਰਜ ਕਿਹੜੇ ਸੀਗੇ ਜਿਨ੍ਹਾਂ ਨੇ ਤੁਹਾਨੂੰ ਨਜਾਇਜ਼ ਬਿਠਾਇਆ?
ਅੱਠ ਨੰਬਰ ਜੀ, ਅੱਠ ਨੰਬਰ ਇੰਚਾਰਜ ਸੀਗਾ ਜੀ, ਉਹਦਾ ਨਾਂ ਸੀਗਾ ਬਲਵਿੰਦਰ ਕੁਮਾਰ ਇੱਕ ਦਾ ਨਾਂ। ਇੰਚਾਰਜ ਹੋਰ ਸੀਗੇ ਕਿ ਰਿਪੋਰਟ ਹੋਰ ਕਰਨ ਡਿਆ।
ਤੇ ਤੁਸੀਂ ਇਸ ਚੀਜ਼ ਦੀ ਕੰਪਲੇਂਟ ਉੱਚ ਅਧਿਕਾਰੀਆਂ ਨੂੰ ਨਹੀਂ ਕੀਤੀ ਕਿ ਮੈਨੂੰ
ਹਾਂਜੀ ਹਾਂਜੀ ਐਸਐਸਪੀ ਨੂੰ ਕੀਤੀ ਆ ਜੀ, ਜਾ ਕੇ ਐਸਪੀ ਨੂੰ ਪਤਾ ਕਰ ਲਓ।
ਉਹਨਾਂ ਨੇ ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਕਮਿਸ਼ਨਰ ਨੇ ਰਿਪੋਰਟ ਕੀਤੀ ਆ। ਉਹ ਉਹ ਕਰ ਰਹੇ ਆ ਜੀ ਸਾਡਾ। ਆਪ ਮੈਂ ਵਕੀਲ ਸਾਹਿਬ ਨਾਲ ਤੁਹਾਡੀ ਗੱਲ ਕਰਨਾ
ਨਹੀਂ, ਵਕੀਲ ਨਾਲ ਮੇਰੇ ਗੱਲ ਕਰਨ ਦਾ ਕੋਈ ਮੁੱਦਾ ਨਹੀਂ ਬਣਦਾ।
ਨਹੀਂ ਕਰ ਲਓ ਮਹਾਰਾਜ ਆਪ ਇੱਕ ਮਿੰਟ।
ਤੁਹਾਡੀ ਗੱਲ ਤੇ ਵਿਸ਼ਵਾਸ ਆ ਮੈਂ ਕਿਹਾ ਤੁਹਾਡੀ ਗੱਲ ਤੇ ਵੀ ਸਾਨੂੰ ਵਿਸ਼ਵਾਸ ਹੈ ਤਾਂ ਕੋਈ।
ਹਾਂਜੀ ਹਾਂਜੀ
ਤੁਹਾਡਾ ਕਹਿਣਾ ਇਹ ਹੈ ਕਿ ਤੁਸੀਂ ਹੁਣ ਕੰਪਲੇਂਟ ਦਿੱਤੀ ਹੋਈ ਹੈ।
ਮੈਂ ਕੰਪਲੇਂਟ ਦਿੱਤੀ ਆ ਜੀ।
ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਵਿਅਕਤੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ, ਉੱਥੇ ਇਹਨਾਂ ਦਾ ਕਹਿਣਾ ਇਹ ਹੈ ਕਿ ਸਾਡੇ ਵੱਲੋਂ ਜਿਹੜੀ ਕੰਪਲੇਂਟ ਹੈ ਪੁਲਿਸ ਅਧਿਕਾਰੀਆਂ ਦੇ ਖਿਲਾਫ ਵੀ ਦਿੱਤੀ ਹੋਈ ਹੈ। ਉੱਥੇ ਇਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਵੀ ਜਿਹੜੀ ਕੰਪਲੇਂਟ ਦਿੱਤੀ ਹੋਈ ਹੈ, ਬਟ ਜਿਹੜਾ ਹੈ ਹਜੇ ਤੱਕ ਸੁਣਵਾਈ ਨਹੀਂ। ਉੱਥੇ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਜਿਹੜਾ ਰਾਜੀਨਾਮਾ ਹੈ ਅਸੀਂ ਕਰਵਾ ਦਿੱਤਾ, ਪਰ ਦੋਨੋਂ ਧਿਰਾਂ ਇਹ ਕਹਿ ਰਹੀਆਂ ਕਿ ਜਿਹੜਾ ਰਾਜੀਨਾਮਾ ਨਹੀਂ ਹੋਇਆ। ਹੁਣ ਇਹਨਾਂ ਦਾ ਕਹਿਣਾ ਇਹ ਹੈ ਜੀ ਆਪਣੇ ਘਰੇ ਜਿਹੜਾ ਨਾ ਧੂਣਾ ਵਾਲਾ, ਜਿਹੜੇ ਤੁਹਾਡੀ ਵਾਲੀ ਸਾਈਡ ਤੇ ਉਹ ਕਿੱਥੋਂ ਵੀ ਦਿਖਾ ਦਿਓ।
ਆ ਜਾਓ, ਤੁਹਾਨੂੰ ਦਿਖਾ ਦਿੰਦਾ ਮੈਂ। ਉਧਰਲੇ ਪਾਸੇ ਦੇਖ ਲਓ ਤੁਸੀਂ, ਕਿਹੜੇ ਪਾਸੇ ਇਹਨਾਂ ਬੰਦੇ ਦਾ ਧੂਣਾ ਆ।
ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਕਿ ਉੱਥੇ ਇਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਆਪਣੇ ਘਰ ਦੇ ਵਿੱਚ ਜਿਹੜਾ ਧੂਣਾ ਬਾਲਿਆ, ਪਰ ਉੱਥੇ ਹੀ ਵਿਅਕਤੀ ਦਾ ਕਹਿਣਾ ਇਹ ਹੈ ਕਿ ਸਾਡੇ ਏਰੀਆ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਧੂਣਾ ਬਾਲਿਆ ਹੋਇਆ।
ਇਹ ਆਪਣੀ ਆ, ਇਹ ਸਾਨੂੰ ਸਾਡਾ ਸਾਡੇ ਘਰ ਦੇ ਵਿੱਚ ਅਸੀਂ ਬੰਨ ਪਹਿਰੇ ਹੋਏ ਪਏ ਆ, ਸਾਨੂੰ ਸਾਹ ਨਹੀਂ ਆਉਂਦਾ। ਇਹ ਕਿਹੜੇ ਧੂਣੇ ਬਾਲਦਾ ਹੈ ਜੀ? ਕੋਈ ਇਹਦੀ ਪ੍ਰਾਪਰਟੀ ਨਹੀਂ, ਸਭ ਝੂਠ ਮਾਰਦਾ ਪਿਆ ਆ। ਆ ਬਾਹਰ ਵੀ ਇਹਦਾ ਧੂਣੇ ਕਿਸ ਚੀਜ਼ ਦੇ ਪਾਉਂਦਾ ਆ?
ਇਹ ਬਾਹਰ ਜਿਹੜਾ ਲਾਉਂਦਾ ਆ, ਇਹ ਕਿਸ ਚੀਜ਼ ਦਾ ਧੂਣਾ ਲਾਉਂਦਾ ਆ? ਇਹਦੀ ਪ੍ਰਾਪਰਟੀ ਹੋਵੇ ਜਾਂ ਨਾ ਹੋਵੇ, ਪਰ ਇਹ ਏਦਾਂ ਦੇਖੋ, ਆਹ ਦੇਖੋ, ਆਹ ਧੂਣਾ, ਆਹ ਧੂਣਾ ਨਿਕਲਦਾ ਪਿਆ ਆ। ਇਹ ਕਿਸ ਚੀਜ਼ ਦੀ ਪ੍ਰਾਪਰਟੀ ਹੈ ਇਸ ਬੰਦੇ ਦੀ ਧੂਣੇ ਲਾਉਣ ਦੀ? ਸਾਨੂੰ ਤੰਗ ਪਰੇਸ਼ਾਨ ਕਰਦਾ ਪਿਆ, ਸਾਰਾ ਮੇਰੇ ਘਰ ਨੂੰ ਧੂਣਾ ਆਉਂਦਾ ਤੇ ਆਹ ਦੇਖੋ ਜੀ, ਇੱਧਰਲੇ ਪਾਸੇ ਇੱਧਰ ਵੀ ਧੂਣਾ ਬਾਲਿਆ ਹੋਇਆ ਆ।
ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਮੇਰੀ ਸ਼ਰਧਾ, ਤੁਸੀਂ ਪੁੱਛਿਆ ਨਹੀਂ ਕਿ ਕਿਹੜੇ ਬਾਬਿਆਂ ਦਾ ਧੂਣਾ ਬਾਲਿਆ ਹੋਇਆ ਹੈ?
ਸਰ ਜੀ, ਮੇਰੇ ਕੋਲ ਸ਼ਰਧਾ ਸ਼ੁਰਦਾ ਕੋਈ ਨਹੀਂ। ਇਸ ਬੰਦੇ ਨੂੰ ਰਾਤ ਦੀ ਕਿਹੜੀ ਸ਼ਰਧਾ ਹੁੰਦੀ ਦੱਸੋ? ਕਿਹੜੀ ਦੇਵੀ ਦੇਵਤੇ ਦੀ ਪੂਜਾ ਹੁੰਦੀ ਹੈ ਜੀ? ਤੁਸੀਂ ਆਪ ਸਿਆਣੇ ਆ। ਮੇਰੇ ਕੋਲ ਵੀਡੀਓ ਪਈ ਆ, ਮੈਂ ਤੁਹਾਨੂੰ ਸਾਰੀ ਵੀਡੀਓ ਸ਼ੋਅ ਕਰਵਾ ਦਿੰਦਾ ਆ। ਇਸ ਬੰਦੇ ਤੋਂ
ਇਹਨੇ ਇਹਨੇ ਮੇਰੇ ਪਿੱਛੇ ਹੋਇਆ ਨਾ, ਉਸ ਦਿਨ ਲੜਾਈ ਹੋਈ ਆ ਮੇਰੇ ਦੇਖੋ ਪਿੱਛੇ ਟੱਕ ਮਾਰੇ, ਦਾਤਰ ਮਾਰੇ ਨੇ ਬੰਦੇ ਸੀ ਉਹਦੇ ਨਾਲ ਪੰਦਰਾਂ ਬੰਦੇ,
ਆਹ ਦੇਖੋ, ਆ ਟੱਕ ਮਾਰੇ ਹੋਏ ਆ। ਲੜਾਈ ਦੀ ਗੱਲ ਕਰਦੇ ਪਏ ਆ। ਆਹ ਦੇਖੋ, ਆਹ ਮਾਰਿਆ ਆ, ਇਧਰਲੇ ਪਾਸੇ ਟੱਕ ਮਾਰੇ ਹੋਏ ਆ। ਇਸ ਬੰਦੇ ਨੇ ਤਾਂ ਸਾਨੂੰ ਤੰਗ ਪਰੇਸ਼ਾਨ ਕੀਤਾ ਪਿਆ।
ਤੇ ਤੁਸੀਂ ਕੰਪਲੇਂਟ ਦਿੱਤੀ ਇਸ ਚੀਜ਼ ਦੀ?
ਪਰੇਸ਼ਾਨ ਕੀਤਾ ਆ।
ਕੰਪਲੇਨ ਵੀ ਕੀਤੀ ਆ। ਇਹ ਪ੍ਰਸ਼ਾਸਨ ਨੂੰ ਵੀ ਕਹੀ ਜਾਂਦਾ ਤੁਸੀਂ ਪੈਸੇ ਖਾਦੇ ਆ, ਪ੍ਰਸ਼ਾਸਨ ਨੂੰ ਵੀ ਕਹੀ ਜਾਂਦਾ ਤੁਸੀਂ ਪੈਸੇ ਖਾਦੇ ਆ।
ਗਲ ਪੈ ਜਾਂਦਾ, ਹਰੇਕ ਨੂੰ ਗਲ ਪੈ ਜਾਂਦਾ।
ਇਹ ਬੰਦਾ ਤਾਂ ਪੁੱਠੇ ਦਿਮਾਗ ਦਾ ਆ, ਇਹ ਦਿਮਾਗ ਦਾ ਖਰਾਬ ਹੋਇਆ, ਦਿਮਾਗ ਇਹਦਾ ਪਾਗਲ ਹੋਇਆ। ਜੇ ਪਾਗਲ ਹੋਇਆ ਤਾਂ ਫਿਰ ਪਾਗਲਖਾਨੇ ਭੇਜੋ। ਅਸੀਂ ਤਾਂ ਦੁਖੀ ਹੋਏ ਪਏ ਆ। ਦੇਖੋ, ਸਾਡੇ ਸਾਰੇ ਪਾਸੇ ਸਾਰੇ ਬੱਚੇ ਬਿਮਾਰ ਹੋਏ ਆ।
ਨਹੀਂ, ਇਹ ਜਿੱਦਾਂ ਹੁਣ ਕਾਫੀ ਲੰਬੇ ਸਮੇਂ ਤੋਂ ਇਹ ਰਹਿੰਦੀ, ਜਿੱਦਾਂ ਇਹਨਾਂ ਨੇ ਕਿਹਾ ਕਿ ਸਾਡੀ ਬਜ਼ੁਰਗ ਦੀ ਜਗ੍ਹਾ ਹੈ, ਤਾਂ ਮਤਲਬ ਕਾਫੀ ਇੱਥੇ ਪੁਰਾਣੇ ਹੋਣਗੇ। ਅਚਾਨਕ ਤੁਹਾਨੂੰ ਇਹਨਾਂ ਨਾਲ
ਬਜ਼ੁਰਗ ਕੋਈ ਪੁਰਾਣਾ ਨਹੀਂ, ਇਹ ਤਾਂ ਪਹਿਲਾਂ ਅਠਾਈ ਸਾਲ ਰਿਹਾ ਇਟਲੀ, ਅਠਾਈ ਸਾਲ ਇਟਲੀ ਰਿਹਾ ਆ, ਉਸ ਤੋਂ ਬਾਅਦ ਆ ਗਿਆ।
ਠੀਕ ਹੈ,
ਇਹਦਾ ਦਿਮਾਗੀ ਸੰਤੁਲਨ ਬਿਲਕੁਲ ਵਿਗੜਿਆ ਹੋਇਆ ਆ, ਇਹਦਾ ਦਿਮਾਗ ਕੰਮ ਨਹੀਂ ਕਰਦਾ। ਇਹ ਸਾਨੂੰ ਤੰਗ ਪਰੇਸ਼ਾਨ ਕਰਦਾ ਪਿਆ। ਇਹ ਕਦੀ ਇੱਧਰ ਲਾਉਣਾ, ਕਦੀ ਇੱਧਰ ਲਾਉਣਾ ਆ। ਇਹ ਤੰਤਰ ਵਿੱਦਿਆ ਕਰਦਾ, ਸਿੱਧੀ ਗੱਲ ਦੱਸਾਂ ਤਾਂ ਮੈਂ। ਇਹਦੇ ਨਿੱਕੇ ਨਿੱਕੇ ਨਿਆਣੇ ਭਈਆਂ ਦੇ ਬਾੜ ਕੇ ਉਹਨਾਂ ਕੋਲ ਵੀ ਕਰਾਉਂਦਾ। ਉਹਦੀ ਮੇਰੇ ਕੋਲ ਵੀਡੀਓ ਪਈ ਹੋਈ ਆ, ਮੇਰੇ ਕੋਲ ਪਰਸੋਂ ਦੀ ਵੀ ਇੱਕ ਵੀਡੀਓ ਪਈ ਹੋਈ ਆ ਜਿਹੜੀ ਇਹ ਬੰਦਾ ਕਰਦਾ ਆ।
ਤੁਸੀਂ ਵੀਡੀਓ ਦਿਖਾ ਦਿਓ।
ਇਸ ਬੰਦੇ ਦੇ ਅਸੀਂ ਤਾਂ ਬਹੁਤ ਤੰਗ ਹੋਏ ਪਏ ਆ। ਸਾਨੂੰ ਤਾਂ ਇਹ ਨਹੀਂ, ਪਰਸੋਂ ਚੌਥ ਦੀ ਗੱਲ ਆ। ਦੇਖੋ ਤਾਂ, ਆਹ ਦੇਖੋ, ਆਹ ਦੇਖ ਲਓ, ਆਹ ਕਿਹੜਾ ਬੰਦਾ ਇਹਨੇ ਬਿਠਾਇਆ ਹੋਇਆ। ਲਾਓ ਤਾਂ ਵੀਡੀਓ ਵਿੱਚ ਇਹਦੇ। ਇਹ ਪਰਸੋਂ ਦੀ ਗੱਲ ਆ। ਇਹ ਕਿਹੜਾ ਬੰਦਾ ਇਹ ਬਣਾਉਂਦਾ ਪਿਆ ਇਹ ਕੰਮ? ਇਹ ਵੀਡੀਓ ਵਿੱਚ ਦੇਖੋ, ਬੰਦਾ ਕੋਲ ਬਿਠਾਇਆ, ਰਾਤ ਨੂੰ ਧੂਣਾ ਲਾਇਆ ਹੋਇਆ ਇਸ ਬੰਦੇ ਨੇ।
ਕਿੰਨੇ ਵਜੇ ਦਾ ਸਮਾਂ ਇਹ?
ਇਹ ਰਾਤ ਨੂੰ ਘੱਟੋ ਘੱਟ ਸਾਢੇ ਗਿਆਰਾਂ ਬਾਰਾਂ ਵਜੇ ਦਾ ਸਮਾਂ ਆ, ਇਹ ਬਾਰਾਂ ਦਾ ਸਮਾਂ ਆ। ਉਹ ਦੇਖ ਲਓ, ਉਹ ਬੋਲਦਾ, ਉਹ ਕਹਿੰਦਾ ਮੈਂ ਕਰੂੰਗਾ ਜੀ, ਉਹ ਕਹਿੰਦਾ ਚੌਵੀ ਘੰਟੇ ਧੂਣਾ ਚਲਾਉਂਗਾ।
ਉਹ ਇੱਧਰ ਆ,
ਦੇਖ ਲਓ, ਆਹ ਦੇਖੋ ਬੰਦਾ ਬਿਠਾਇਆ, ਚੇਲੇ ਵਾਲ ਕੇ ਸ਼ੁਰੂ ਕਰ ਲਏ ਨੇ। ਇਹ ਜੇ ਇਹ ਕੰਮ ਕਰਨਾ ਕਿਤੇ ਹੋਰ ਜਾ ਕੇ ਕਰੇ, ਸਾਡੇ ਨਾਲ ਘਰ ਇਹ ਰਹਿਣ ਦਾ ਏਰੀਆ ਆ, ਇੱਥੇ ਤੰਤਰ ਵਿੱਦਿਆ ਵਿੱਦਿਆ ਨਹੀਂ ਚੱਲਣ ਦੇਣੀ ਆ। ਸਾਡੇ ਲਈ ਬਹੁਤ ਪ੍ਰੋਬਲਮ ਆ। ਇਹਨੇ ਤਾਂ ਪਿੰਡ 'ਚ ਪ੍ਰੋਬਲਮ ਖੜੀ ਕਰ ਦੇਣੀ ਆ। ਪਿੰਡ 'ਚ ਮੌਤਾਂ ਹੋਣ ਲੱਗ ਪਈਆਂ ਆ। ਪਿੱਛੇ ਸਾਡੇ ਇੱਕ ਮੌਤ ਹੋ ਗਈ, ਉਸ ਬੰਦੇ ਦੀ ਮੌਤ ਹੋ ਗਈ। ਉਹ ਬੜਾ ਸੋਹਣਾ ਚੰਗਾ ਭਲਾ ਬੰਦਾ ਸੀ, ਉਹਦੀ ਮੌਤ ਹੋ ਗਈ। ਹਸਪਤਾਲ ਗਏ, ਉਹ ਬੰਦਾ ਮਰ ਗਿਆ। ਇਹ ਬੰਦਾ ਉਹਦੇ ਮਰੇ ਤੇ ਨਹੀਂ ਗਿਆ, ਇਹ ਮਰੇ ਤੇ ਨਹੀਂ ਗਿਆ ਉਹ ਬੰਦੇ ਦੇ।
ਕਦੇ ਵੀ ਨਹੀਂ ਕਰਦਾ, ਕੁਛ ਵੀ ਨਹੀਂ ਕਰਦਾ ਜੀ।
ਇਹੋ ਜਿਹੀ ਆ ਦੇਖੋ, ਸਾਰੀਆਂ ਵੀਡੀਓ ਮੇਰੇ ਕੋਲ ਪਈਆਂ ਆ। ਆ ਤੁਹਾਨੂੰ ਮੈਂ ਸਾਰੀਆਂ ਵੀਡੀਓ ਦਿਖਾ ਸਕਦਾ ਜਿੱਦਾਂ ਇਹ ਬੰਦਾ ਉਹਦੇ ਕੋਲ ਪੁੱਠੇ ਸਿੱਧੇ ਕੰਮ ਕਰਾਉਂਦਾ। ਇਹਨੇ ਤਾਂ ਸ਼ੁਰੂ ਕਰ ਦੇਣਾ ਧੰਦਾ ਆਪਣਾ ਇਹ। ਪੁੱਛੋ ਜੀ ਜਾ ਕੇ ਉਹਨਾਂ ਨੂੰ। ਆ ਦੇਖੋ, ਆ ਇਹਦੀ ਵੀਡੀਓ ਆ, ਆ ਦੇਖ ਤੇਰੀ ਵੀਡੀਓ ਆ, ਆ ਵੀਡੀਓ ਇਹਦੀ ਆ। ਆ ਝੂਠ ਆ, ਤੂੰ ਨਹੀਂ ਆ, ਤੂੰ ਨਹੀਂ ਹੈਗਾ, ਆ ਤੂੰ ਨਹੀਂ ਹੈਗਾ, ਆ ਤੇਰਾ ਨਹੀਂ ਆ, ਤੇਰਾ ਘਰ ਨਹੀਂ, ਇਹ ਘਰ ਇਹਦਾ ਆ। ਬੰਦੇ ਕੋ ਦੇਖੋ ਕਿ ਪੁੱਠੇ ਸਿੱਧੇ ਕੰਮ ਕਰਾਉਂਦਾ ਪਿਆ। ਦੇਖੋ ਤਾਂ
ਨਿਆਣਾ ਕੁਝ ਕਰਾਉਂਦਾ।
ਨਿਆਣੇ ਤੋਂ ਕਰਾਉਂਦਾ ਆ, ਬੰਦੇ ਤੋਂ ਕਰਾਉਂਦਾ ਆ, ਸਾਰੇ ਪੁੱਠੇ ਕੰਮ ਇਹ ਕਰਾਉਂਦਾ ਆ। ਵੀਡੀਓ ਇਹਦੀ ਨਹੀਂ ਆ।
ਆ ਸਾਡੇ ਤਾਈ ਦਾ ਲੜਕਾ, ਇਹ ਵੀ ਕੋਈ ਗਾਲਾਂ ਗਾਲਾਂ
ਇਹਦਾ ਦਿਮਾਗੀ ਸੰਤੁਲਨ ਫੈਲ ਗਿਆ, ਇਹ ਤੰਤਰ ਵਿੱਦਿਆ ਕਰਦਾ ਆ, ਪੁੱਠੇ ਕੰਮ ਕਰਦਾ।
ਤਸਵੀਰਾਂ ਦਿਖਾਉਂਦੇ ਆ ਕਿ ਇੱਕ ਲੇਡੀਜ਼ ਵੱਲੋਂ ਜਿਹੜਾ ਇਹ ਹੈ ਸੀਸੀਟੀਵੀ ਢਾਈ ਵਜੇ ਦੀ ਜਿਹੜੀ ਦਿਖਾਈ ਜਾ ਰਹੀ ਹੈ, ਰਾਤ ਦੇ ਢਾਈ ਵਜੇ ਦੀ।
ਮੱਥਾ ਟੇਕਦਾ ਆ। ਦੇਖੋ, ਇਹਦੇ ਨਾਲ ਭਈਏ ਦਾ ਭਈਆ ਮੁੰਡਾ ਆ ਨਾਲ। ਆ ਦੇਖੋ, ਆ ਇਧਰੋਂ ਤੁਰਿਆ ਆਂਦਾ ਆ, ਨਾਲ ਦਾ ਘਰ ਦੇਖੋ, ਇਹਦੇ ਮ, ਘਰ ਦੇ ਮੂਹਰੇ ਖੜਾ ਆ।
ਮੈਡਮ, ਪਲੇ ਕਰੋ ਨਾ।
ਆ ਦੇਖੋ, ਇਧਰੋਂ ਆਂਦਾ ਤੁਰਿਆ, ਆ ਦੇਖੋ।
ਆ ਦੇਖੋ ਤਾਂ ਕਿਹੜੇ ਪੁੱਠੇ ਸਿੱਧੇ ਕੰਮ ਕਰਾਉਂਦਾ ਪਿਆ ਬੰਦਿਆਂ ਦੇ ਕੋਲ।
ਆ ਦੇਖੋ, ਮੱਥਾ ਟੇਕਦਾ।
ਇਹ ਤੁਹਾਡਾ ਘਰ ਹੈ?
ਇਹ ਨਾਲ ਦਾ ਜਿਹੜਾ ਬਣਦਾ, ਸਾਡੇ ਘਰ ਵੀ ਟੇਕਦਾ ਆ, ਸਾਡੇ ਘਰ ਵੀ ਟੇਕਦਾ। ਆ ਦੇਖੋ, ਸਾਡਾ ਘਰ ਆ, ਆ ਮੁੰਡਾ ਹੋਇਆ ਨਾ, ਆ ਦੇਖੋ ਮੱਥੇ ਟੇਕਦਾ ਸਾਡੇ ਘਰ ਦੇ ਮੂਹਰੇ। ਕੀ ਮਤਲਬ ਆ ਮੱਥਾ ਟੇਕਣ ਦਾ ਇਹਦਾ?
ਇਹ ਰਾਤ ਦਾ ਹੀ ਸਾਰੇ ਸੀਨ ਕਰਦਾ, ਦਿਨੇ ਨੂੰ ਨਹੀਂ ਆਉਂਦਾ। ਇਹ ਰਾਤ ਦੇ ਸੀਨ ਸਾਰੇ ਹੁੰਦੇ ਇਸ ਬੰਦੇ ਦੇ। ਰਾਤ ਦਾ ਸੀਨ ਮਤਲਬ ਪੁੱਠਾ ਕੰਮ।
ਠੀਕ ਆ, ਤੁਸੀਂ ਬਾਬਿਆਂ ਨੂੰ ਮੰਨਦੇ, ਅੰਦਰ ਮੰਨੀ ਜਾਓ, ਕਿਸੇ ਨੂੰ ਨਾ ਤੰਗ ਕਰੋ, ਵਿਹੜੇ ਮਹੱਲੇ ਨੂੰ ਨਹੀਂ ਤੰਗ ਕਰਨਾ ਚਾਹੀਦਾ।
ਇਹ ਕੋਈ ਦੇਵੀ
ਅਸੀਂ ਪਰੇਸ਼ਾਨ ਹੁੰਦੇ ਆ, ਅਸੀਂ ਇਸ ਕਰਕੇ ਤੁਹਾਨੂੰ ਸੱਦਿਆ ਭਾਜੀ।
ਸਾਡੇ ਲਈ ਤਾਂ ਬੜੀ ਮੁਸ਼ਕਲ ਆ ਇੱਥੇ ਰਹਿਣਾ। ਅਸੀਂ ਕਿੱਦਾਂ ਰਹੀਏ ਇੱਥੇ ਆ ਕੇ? ਸਾਰੇ ਨਿੱਕੇ ਨਿੱਕੇ ਨਿਆਣੇ ਆ। ਕੱਲ ਨੂੰ ਇਹਨਾਂ ਨੂੰ ਕੁਝ ਹੋ ਗਿਆ ਤੇ ਇਹ ਤਾਂ ਬੰਦਾ ਨਿਕਲ ਜਾਣਾ ਆ।
ਆਹ ਪਲਾਟ ਆ ਉਹਦਾ, ਇੱਧਰ ਪਲਾਟ ਆ, ਇੱਧਰ ਆਉਣ ਦਾ ਮਤਲਬ ਨਹੀਂ।
ਇੱਧਰ ਇਹਦਾ ਪਲਾਟ ਹੈ ਨਹੀਂ, ਅਸੀਂ ਜ਼ਮੀਨਦਾਰ ਨਹੀਂ ਪੁੱਛਿਆ।
ਇੱਧਰ ਇਹ ਇਹ ਪਲਾਟ ਇਹਦਾ ਨਹੀਂ ਆ, ਇਹ ਜਾਣ ਕੇ ਸਫਾਈ ਕਰਦਾ ਇੱਥੇ, ਜਿੱਦ ਕਰਦਾ ਭਾਜੀ, ਜਿੱਦ ਕਰਦਾ ਇਹ।
ਇਹਦਾ ਪਲਾਟ ਨਹੀਂ ਆ ਇਹ। ਜਾਣ ਬੁੱਝ ਕੇ ਸਫਾਈ ਕਰਦੇ, ਸਫਾਈ ਵੀ ਨਹੀਂ ਕਰਾਉਂਦਾ, ਜਿੱਦ ਕਰਦਾ ਜਿੱਦ ਵੀ ਇਹ ਬੰਦੇ ਜਾਣ ਇੱਥੋਂ।
ਇਹਦਾ ਮਤਲਬ ਨਹੀਂ ਆਉਣ ਦਾ ਇਹਨਾਂ ਦਾ।
ਤੇ ਹੁਣ ਜਿਹੜੀ ਆ ਅੱਗ ਵਾਲੀ, ਇਹਦੇ ਵਿੱਚ ਕੁਛ ਇਦਾਂ ਦਾ ਹੈਗਾ ਤੁਹਾਨੂੰ ਲੱਗਦਾ?
ਦੇਖੋ ਜੀ, ਗਲੇ ਨੂੰ ਪੈਂਦਾ ਆ, ਪਤਾ ਨਹੀਂ ਕੀ ਲਿਆਂਦਾ ਵਿੱਚੋਂ ਬੋਰੀਆਂ ਦੇ ਭਰ ਭਰ ਕੇ ਲਿਆ ਕੇ ਸਿੱਟਦਾ ਆ।
ਭਾਜੀ ਕੁਛ ਤਾਂ ਸੁੱਟਦਾ ਹੀ ਆ ਨਾ ਵਿੱਚ, ਜਿਹੜੇ ਸਾਡੇ ਗਲੇ ਨੂੰ ਆਉਂਦੇ ਜਾਂਦੇ ਨੂੰ ਪੈਂਦਾ, ਕੁਛ ਤਾਂ ਸੁੱਟਦਾ ਹੀ ਆ ਨਾ ਗਲੇ ਨੂੰ।
ਨਾਲੇ ਇੰਨੀ ਗਰਮੀ ਦਾ ਮਾਹੌਲ ਆ, ਕਿੰਨਾ ਕਲਾਈਮੇਟ ਕਿੱਦਾਂ ਦਾ ਹੈਗਾ ਆ, ਅਸੀਂ ਜੀ- ਕਿੱਦਾਂ ਜੀਵਾਂਗੇ? ਸਾਨੂੰ ਤਾਂ ਸਾਹ ਨਹੀਂ ਆਉਂਦਾ। ਤੁਸੀਂ ਆਪ ਦੇਖੋ, ਤੁਹਾਡੇ ਕਿੰਨੇ ਮੱਥੇ ਤੇ ਪਸੀਨੇ ਆਏ ਹੋਏ ਆ। ਇੱਥੇ ਸਾਹ ਲੈਣਾ ਔਖਾ ਹੋਇਆ ਪਿਆ। ਅਸੀਂ ਕਰੀਏ ਤੇ ਕਰੀਏ ਕੀ? ਆ ਬਜ਼ੁਰਗ, ਇਹਨਾਂ ਤੇ ਇਹਨਾਂ ਵੀ ਮਸ਼ਵਰਾ ਲੈ ਕੇ ਦੇਖੋ ਜੀ।
ਸੋ ਇੱਥੇ ਬਜ਼ੁਰਗ ਮੌਜੂਦ ਹੈ।
ਇਹ ਇਹ ਇੱਕ ਮਿੰਟ ਮੇਰੇ ਨਾਲ ਆਓ ਮਾੜਾ ਜੀ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਂਦਾ ਹਾਂ।
ਹਾਂਜੀ,
ਆਹ ਦੇਖੋ, ਆਹ ਆਹ ਘਰ ਦੇ ਜਿਹੜੇ ਸਾਹਮਣੇ ਘਰ ਦੇ ਆਏ, ਤੁਸੀਂ ਗੱਲ ਕਰਕੇ ਉਹਨਾਂ ਦੇ ਘਰ ਦੇ ਮੂਹਰੇ ਇਹ ਮੁੰਡਾ ਹੋਇਆ।
ਹਾਂ,
ਆ ਦੇਖੋ, ਸਾਰੇ ਘਰਾਂ ਦੇ ਆ ਗਲੀ 'ਚ ਜਿੰਨੇ ਘਰ ਆ,
ਇਹ ਦੇਖੋ ਤਾਂ ਇਹ ਇਹਦੀ ਮਿੱਟੀ ਚੱਕਣੀ ਸਾਰੇ ਘਰਾਂ ਦੀ
ਆਓ।
ਸਾਰਿਆਂ ਦੇ ਮੱਥੇ ਟੇਕ ਕੇ ਜਾਂਦਾ।
ਮਿੱਟੀ ਚੱਕ ਕੇ ਲੈ ਕੇ ਜਾਣੀ ਆ ਵੀ ਆਪਣੇ ਧੂਣੇ 'ਚ ਬਾਲਣੀ ਆ।
ਅੱਛਾ ਪੁੱਤ, ਪਰੇ ਕਰ। ਆ
ਇਹਨਾਂ ਦੇ
ਤੁਹਾਨੂੰ ਦੱਸ ਦਈਏ ਕਿ ਜਿਹੜੇ
ਆਓ।
ਘਰ ਵੀ ਆ।
ਇੱਥੇ ਦੇ ਬਜ਼ੁਰਗ ਨੇ ਇਸ ਮਹੱਲੇ ਦੇ, ਉਹ ਕੋਈ ਕਹਿ ਰਿਹਾ ਕਿ ਤੁਹਾਨੂੰ ਕੋਈ ਚੀਜ਼ ਦਿਖਾਣੀ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਅੰਦਰ ਵੀ ਜਿਹੜਾ ਧੂੰਆਂ ਧੂੰਆਂ ਜਿਹੜਾ ਤੁਹਾਨੂੰ ਹਲਕਾ ਹਲਕਾ ਨਜ਼ਰ ਆ ਰਿਹਾ ਹੋਣਾ। ਸੋ ਉੱਥੇ ਹੈਰਾਨਗੀ ਵਾਲੀ ਗੱਲ ਹੈ ਕਿ ਇੱਕ ਧਿਰ ਦੂਜੀ ਧਿਰ ਤੇ ਜਿਹੜਾ ਇਲਜ਼ਾਮ ਲਗਾ ਰਹੀ ਹੈ ਕਿ ਇਹ ਕਾਲਾ ਜਾਦੂ ਕਰ ਰਹੇ ਆ, ਉੱਥੇ ਦੂਜੀ ਧਿਰ ਦਾ ਕਹਿਣਾ ਹੈ ਕਿ ਇਹ ਸਾਡੀ ਆਪਣੀ ਸ਼ਰਧਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਚੀਜ਼ ਦੀ ਫਿਲਹਾਲ ਅਸੀਂ ਪੁਸ਼ਟੀ ਨਹੀਂ ਕਰਦੇ, ਕਿਉਂਕਿ ਕੀ ਸੱਚ ਹੈ ਕੀ ਝੂਠ ਹੈ, ਇਹ ਤਾਂ ਪੁਲਿਸ ਇਨਵੈਸਟੀਗੇਸ਼ਨ ਤੋਂ ਜਿਹੜਾ ਬਾਅਦ ਹੀ ਸਾਰਾ ਕੁਝ ਪਤਾ ਲੱਗੇਗਾ। ਪਰ ਫਿਲਹਾਲ ਜਿਹੜਾ ਆ ਵੱਡੇ ਸਈਪੁਰ ਦਾ ਮਾਹੌਲ ਜਿਹੜਾ ਆ ਕਾਫੀ ਗਰਮਾਇਆ ਗਰਮਾਇਆ ਹੋਇਆ। ਉੱਥੇ ਸੀਸੀਟੀਵੀਜ਼ ਵੀ ਜਿਹੜੀਆਂ ਤਸਵੀਰਾਂ ਕਾਫੀ ਜਿਹੜੀਆਂ ਇਹਨਾਂ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ।
ਇੱਥੇ ਰੋਜ਼ ਆਉਂਦਾ ਉਹ, ਇੱਥੇ ਡੇਲੀ ਉਹਦਾ ਬੰਦੇ ਨੇ ਚੱਕਰ ਮਾਰਨਾ ਆ। ਇੱਥੋਂ ਸਾਰੇ ਦੀ ਮਿੱਟੀ ਚੱਕਣੀ ਆ, ਘਰਾਂ ਘਰਾਂ ਦੇ ਘਰਾਂ ਦੇ ਮਿੱਟੀ ਚੱਕਣੀ ਆ ਵੀ ਆਹ ਜਗ੍ਹਾ 'ਚ ਆਉਣਾ ਆ। ਆਹ ਜਗ੍ਹਾ 'ਚ ਆ ਕੇ ਸਾਢੇ ਤਿੰਨ ਵਜੇ ਜਾਂ ਢਾਈ ਵਜੇ ਆਉਣਾ। ਇਹਨਾਂ ਨੂੰ ਪੁੱਛੋ ਬਜ਼ੁਰਗ, ਇਹ ਸੌਂਦੇ ਆ। ਇਹ ਇੱਥੇ ਦੇ ਇਹ ਪੁਜਾਰੀ ਦੇ ਹਿਸਾਬ ਦਾ ਕੰਮ ਕਰਦੇ ਬਾਬਾ ਜੀ ਇੱਥੇ ਦੇ ਨੇ।
ਇੱਥੇ ਹੀ ਰੁਕ ਜਾਓ ਭਾਈ, ਸਾਨੂੰ ਅੰਦਰ ਜਾਣ ਲਈ ਸ਼ੂਜ਼ ਲਾਣੇ ਪੈਣੇ।
ਨਹੀਂ, ਕੋਈ ਨਹੀਂ, ਤੁਸੀਂ ਲਾ ਕੇ ਜਾ ਸਕਦੇ ਹੋ, ਉਹਨਾਂ ਨੂੰ ਦਿਖਾਉਣਾ ਆ ਸਾਨੂੰ ਸਾਰਾ ਇਹ।
ਇੱਕ ਮਿੰਟ, ਤੁਹਾਨੂੰ ਦਿਖਾਉਂਦਾ ਮੈਂ ਚੀਜ਼, ਦੱਸਦਾ ਮੈਂ ਤੁਹਾਨੂੰ ਇਹਦੇ ਲੱਛਣ।
ਹਾਂਜੀ,
ਪੌਣੇ ਤਿੰਨ ਵਜੇ ਆਉਣਾ ਹੁੰਦਾ, ਪੌਣੇ ਤਿੰਨ ਵਜੇ।
ਇਹ ਭੈਣ ਦਾ
ਇਹਨਾਂ ਦੇ ਬਿਆਨ ਲੈ ਲਓ।
ਪੌਣੇ ਤਿੰਨ ਆਉਣਾ ਉਹਨੇ। ਅਸੀਂ ਇੱਥੇ ਇੱਥੇ ਸੋਏ ਸੁੱਤੇ ਹੁੰਦੇ ਹਾਂ।
ਤੁਸੀਂ ਇੱਥੇ ਹੀ ਰਹਿੰਦੇ ਹੋ? ਜਗ੍ਹਾ ਦੇ ਅੰਦਰ ਰਹਿੰਦੇ?
ਹਾਂ, ਨਹੀਂ, ਅਸੀਂ ਸੌਂਈਦਾ ਇੱਥੇ ਆ।
ਅੱਛਾ, ਤੁਸੀਂ ਜਗ੍ਹਾ ਦੀ ਸੌਂਦੇ ਹੋ।
ਹਾਂ, ਸੌਂਦਾ ਇੱਥੇ, ਸਾਡੇ ਉੱਪਰ ਬੱਤੀ ਹੈ ਨਹੀਂ।
ਅੱਛਾ ਜੀ, ਤੇ ਕਿੰਨੇ ਵਜੇ ਆਉਂਦੇ ਇੱਥੇ ਹੋ?
ਹਾਂਜੀ। ਪੌਣੇ ਤਿੰਨ ਆਉਂਦਾ।
ਕਦੀ ਢਾਈ ਵਜੇ, ਕਦੀ ਪੌਣੇ ਤਿੰਨ ਵਜੇ। ਸਾਲਿਆ, ਪੌਣੇ ਤਿੰਨ ਵਜੇ ਤਾਂ ਬਾਬੇ ਬਾਲਕ ਨਾਥ ਦਾ ਮੰਦਿਰ ਨਹੀਂ ਖੁੱਲਦਾ।
ਕਈ ਵਾਰੀ ਉਹ ਉੱਥੇ ਬਹਿ ਜਾਂਦਾ, ਉਹ ਪਿੱਛੇ ਹੀ ਮੈਂ ਇੱਟਾਂ ਦੇ ਉੱਤੇ ਬੈਠਾ ਹੁੰਦਾ ਕਈ ਵਾਰੀ ਆ ਕੇ।
ਆਹੋ, ਇੱਕ ਮਿੰਟ, ਮੈਂ ਤੁਹਾਨੂੰ ਦਿੰਦਾ ਕੱਢ ਕੇ ਜੀ।
ਬਜ਼ੁਰਗ ਵੀ ਬਹੁਤ ਪਰੇਸ਼ਾਨ ਆ ਇਹ।
ਹਾਂ,
ਤਿੰਨ ਵਜੇ ਆ ਕੇ ਕੀ ਕਰਦੇ ਨੇ ਇੱਥੇ?
ਪੌਣੇ ਤਿੰਨ ਵਜੇ ਆ ਕੇ ਉਹਨੇ
ਆਹ ਤੁਹਾਡੇ ਸਾਹਮਣੇ ਆ ਜਾਣਾ ਜੀ ਸਭ ਕੁਝ ਇੱਕ ਮਿੰਟ ਦੇ।
ਉਹ ਸਾਹਮਣੇ ਜਾਂਦਾ ਜੀ, ਉਹ ਸਾਹਮਣੇ ਜਾ ਕੇ ਪਤਾ ਨਹੀਂ ਤੱਤਰ ਵੀ ਤੇ ਕੀ ਕਰਦਾ ਰਹਿੰਦਾ।
ਉਹਨੇ ਇੱਧਰ ਨੂੰ ਆ ਜਾਣਾ, ਇੱਧਰ ਨੂੰ ਆ ਜਾਣਾ।
ਇਹਨਾਂ ਨੂੰ ਕਹਿੰਦਾ ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਇਹਨਾਂ ਨੂੰ ਕਹਿੰਦਾ ਪਿਆ ਉਹ।
ਅਸੀਂ ਇੱਥੇ ਪੈ ਜਾਣਾ
ਅੱਛਾ ਜੀ,
ਢਾਈ ਤਿੰਨ ਵਜੇ ਆਉਂਦਾ ਆ, ਆ ਕੇ ਤੰਤਰ ਵਿੱਦਿਆ ਕਰਦਾ। ਇਹ ਵੀ ਬਿਮਾਰ ਆ, ਇਹ ਬਜ਼ੁਰਗ ਸਾਡਾ, ਇਹ ਵੀ ਬਿਮਾਰ ਆ, ਇਹ ਸਾਡੇ ਭਾਬੀ ਜੀ ਆ, ਇਹ ਵੀ ਬਿਮਾਰ ਆ, ਹੈਨਾ। ਇਹਨੇ ਪਰੇਸ਼ਾਨ ਪੂਰਾ ਮਤਲਬ ਫੇਰ ਇੱਧਰੋਂ ਸਾਰੇ ਜਾਂਦਾ ਹੈ, ਉਹ ਉੱਥੋਂ ਤੱਕ ਜਾ ਕੇ ਮਿੱਟੀ ਬੋਰਸ਼ੀ ਨਾਲ ਚੱਕਦਾ ਹੈ, ਬੋਰਸ਼ੀਆਂ ਚੱਕ ਕੇ ਲਿਆ ਕੇ ਧੂਣੀ ਦੇ ਵਿੱਚ ਪਾਉਂਦਾ, ਇੱਧਰ ਨੂੰ ਜਾਂਦਾ, ਇੱਧਰੋਂ ਇੱਧਰ ਤੱਕ ਜਾ ਕੇ ਮਿੱਟੀ ਇਕੱਠੀ ਕਰਕੇ ਲਿਆਉਂਦਾ। ਗਲੀਆਂ ਦੇ ਵਿੱਚ ਡੇਲੀ ਪਾਣੀ ਡੋਲਣਾ ਇਹਨੇ।
ਤੇ ਬਾਕੀ ਮਹੱਲੇ ਵਾਲੇ ਪਰੇਸ਼ਾਨ ਨਹੀਂ ਹੁੰਦੇ?
ਪਰ ਮਹੱਲੇ ਵਾਲੇ ਪਰੇਸ਼ਾਨ ਆ, ਲੇਕਿਨ ਉਹ ਨਹੀਂ ਬੋਲਦੇ, ਖੁੱਲ ਕੇ ਨਹੀਂ ਬੋਲਦੇ ਵੀ ਇਹ ਨਾ ਜਦ ਟੂਣ ਵਾਲੇ ਬੰਦੇ ਨਾਲ ਕੌਣ ਗੱਲ ਕਰੇ ਵੀ ਸਾਨੂੰ ਕੁਝ ਕਰਨਾ ਦੇਵੇ। ਹਰੇਕ ਬੱਚਾ ਬ- ਬੰਦਾ ਸੋਚਦਾ ਕਿ ਸਾਡੇ ਬੱਚੇ ਤੇ ਕੋਈ ਪਰੇਸ਼ਾਨੀ ਨਾ ਆਵੇ, ਇਸ ਕਰਕੇ ਇਹਨਾਂ ਕੋਈ ਪ- ਪੰਗਾ ਨਹੀਂ ਲੈਂਦਾ। ਅਸੀਂ ਤੇ ਸਾਡੇ ਨਾਲ ਜ਼ਿਆਦਾ ਹੀ ਹੋ ਗਈ ਆ।
ਇਹ ਕਹਿੰਦਾ ਜੀ ਵਕੀਲ ਦਾ ਹੁਣ ਫੋਨ ਕੀਤਾ ਸੀ ਨਾ, ਕਹਿੰਦਾ ਕੇਸ ਕਰ ਦੂੰ। ਇਹਨੇ ਜਣੇ ਖਣੇ ਤੇ ਕੇਸ ਕੀਤਾ ਆ, ਆਟੋ ਵਾਲਾ ਉੱਤੇ ਕੇਸ ਕੀਤਾ ਆ, ਕੋਈ ਰਿਕਸ਼ੇ ਵਾਲਾ ਉੱਤੇ ਕੇਸ ਕੀਤਾ ਆ।
ਧਮਕੀ ਦਿੰਦਾ ਸਾਨੂੰ
ਇਹਦਾ ਵਕੀਲ ਹੀ ਬੜਾ ਸਾਥ ਦਿੰਦਾ, ਕਰੀਏ ਤਾਂ ਕਰੀਏ ਕੀ? ਉਹ ਇਹ ਕਾਨੂੰਨ ਦਾ ਗਲਤ ਉਪਯੋਗ ਕਰਦਾ ਆ। ਕਾਨੂੰਨ ਦਾ ਸਹੀ ਉਪਯੋਗ ਅਸੀਂ ਸਾਡੇ ਅਸੀਂ ਕਹਿੰਦੇ ਨਾ, ਅਸੀਂ ਜਾਂਦੇ ਆ, ਅਸੀਂ ਕਰਦੇ ਆ, ਲੇਕਿਨ ਅਸੀਂ ਕਦੀ ਗਲਤ ਇਨਸ- ਅਹ ਕਦੀ ਨਹੀਂ ਕਰਦੇ ਕਾਨੂੰਨ ਦੇ ਨਾਲ। ਦੇਖੋ ਪੁਲਿਸ ਆਈ ਆ, ਅਸੀਂ ਕਾਨੂੰਨ ਦੇ ਦਾਇਰੇ 'ਚ ਗੱਲਬਾਤ ਕੀਤੀ, ਉਹ ਕਹਿੰਦਾ ਇਹ ਪੁਲਿਸ ਨੇ ਪੈਸੇ ਖਾਦੇ ਆ, ਪ੍ਰਸ਼ਾਸਨ ਨੇ ਪੈਸੇ ਖਾਦੇ ਆ। ਦੱਸੋ ਕਿਹੜੇ ਪ੍ਰਸ਼ਾਸਨ ਨੇ ਪੈਸੇ ਖਾਦੇ?
ਹਰੇਕ ਨੂੰ ਇਹੀ ਗੱਲ ਕਹਿੰਦਾ, ਹਰੇਕ ਨੂੰ, ਹਰੇਕ ਨੂੰ ਇਹ ਗੱਲ
ਹਰ ਇੱਕ ਦਾ ਇਹੀ ਕੰਮ ਆ ਇਹ ਬੰਦੇ ਦਾ, ਇਹਦਾ ਕੰਮ ਹੀ ਆ।
ਤੇ ਮਹਾਰਾਜ, ਇੱਧਰ ਆਓ ਤੁਸੀਂ, ਛੱਡੋ, ਤੁਹਾਨੂੰ ਮੈਂ ਦਿਖਾਉਂਦਾ ਇਹਦੇ ਕਾਰਨਾਮੇ। ਇਹ ਆਹ ਦੇਖੀ ਚਲਿਓ ਹੁਣ ਗੌਰ ਨਾਲ। ਇਹ ਇੱਥੇ ਕਿ ਸਾਢੇ ਤਿੰਨ ਵਜੇ ਲੈਣ ਆਉਂਦਾ, ਇਹਨੂੰ ਇਹ ਪੁੱਛੋ
ਪੌਣੇ ਤਿੰਨ ਆਉਂਦਾ।
ਇੱਥੇ ਕੀ ਲੈਣ ਆਉਂਦਾ ਇਹ?
ਜੇ ਬੂਹਾ ਬੰਦ ਹੁੰਦਾ ਤਾਂ ਉਹ ਤੇ ਇੱਟਾਂ ਤੇ ਬਹਿ ਜਾਣਾ ਨੇ।
ਆ ਦੇਖ ਲਓ, ਇਹਨੂੰ ਪੁੱਛਣੇ ਵਾਲਾ ਹੋਵੇ।
ਰਾਤ ਦੇ ਤਿੰਨ ਵਜੇ ਤੁਸੀਂ ਜਗ੍ਹਾ ਦਾ ਦਰਵਾਜ਼ਾ ਖੁੱਲ੍ਹਾ ਰੱਖਦੇ ਹੋ?
ਆ ਖੁੱਲਾ ਹੀ ਰੱਖ ਦਿੰਦਾ ਹੁੰਦਾ ਮੈਂ ਇੱਥੇ, ਸ਼ੁਰੂ ਤੋਂ ਖੁੱਲਾ ਰੱਖਦਾ ਮੈਂ। ਵੀ ਉਹ ਤਿੰਨ ਵਜੇ ਤਾਂ ਬਾਬੇ ਬਾਲਕ ਨਾਥ ਦਾ ਮੰਦਿਰ ਵੀ ਨਹੀਂ ਖੁੱਲਦਾ, ਵੀ ਤੂੰ ਇੱਥੇ ਕੀ ਲੈਣ ਆਉਣਾ?
ਕਹਿੰਦਾ ਏਦਾਂ ਪਰੇਸ਼ਾਨ ਕਰਨਾ ਸਾਰਿਆਂ ਨੂੰ।
ਇਹਦੇ ਪਰੇਸ਼ਾਨ ਕਰਦਾ ਹੈ, ਲੜਾਈਆਂ ਝਗੜੇ।
ਹੁਣ ਜਿੱਦਣ ਆਇਆ ਇਹ ਅੰਦਰ ਹੀ ਬੰਦ ਹੋਇਆ ਰਹੂ, ਅੰਦਰ ਹੋਊ, ਇਹਨੂੰ ਮੈਂ ਜਿੰਦਾ ਲਾ ਦੇਣਾ ਅੰਦਰੋਂ ਬਾਹਰੋਂ ਆ ਕੇ। ਜੋ ਦੇਖਦਾ ਜੀ ਕੀ ਕਰ ਰਿਹਾ, ਆਹ ਹਾਲ ਆ ਇਹਦਾ। ਇਹਦਾ ਕੀ ਮਤਲਬ ਹੈ ਸਾਨੂੰ ਤਿੰਨ ਵਜੇ ਆ ਕੇ ਸਾਡੇ ਇੱਥੇ ਕਮਰੇ ਚ ਆਉਣ ਦਾ? ਬਈ
ਆਦਾ ਏਦਾਂ ਘੁੰਮਣਾ ਆ।
ਦੇਖੀ ਜਾਇਓ,
ਅਸੀਂ ਕਹੀਏ ਨਹੀਂ ਕੁਛ ਵੀ ਇਹਨੂੰ ਕੁਛ।
ਇਹ ਰਾਤ ਦਾ ਕਿੰਨੇ ਵਜੇ ਦਾ ਸਮਾਂ?
ਪੌਣੇ ਤਿੰਨ ਵਜੇ।
ਕਦੀ ਪੌਣੇ ਤਿੰਨ ਵਜੇ, ਕਦੀ ਢਾਈ ਵਜੇ। ਵੀ ਸਾਲਿਆ ਤੂੰ ਕਿੱਧਰਲਾ ਬਣਿਆ ਫਿਰਦਾ ਗੋਰਖਨਾਥ?
ਹੁਣ ਜਿੱਦਣ ਇਹ ਅੰਦਰ ਆ ਗਿਆ ਨਾ ਇੱਥੇ, ਇਹਨੂੰ ਜਿੰਦਾ ਲਾ ਕੇ ਇਹਦੇ ਦੁਆਲੇ ਉਹ ਚਮਟਾ ਭਰਾਉਣਾ ਅਸੀਂ।
ਉਹਨਾਂ ਜੋ ਕੇਸ ਪਾਉਣਾ ਪੈਂਦਾ, ਕੇਸ ਪਾਉਣਾ ਪੈਂਦਾ ਨਹੀਂ ਹੈ ਜੀ, ਕਦੀ ਕਿਸੇ ਦੇ ਕਦੀ ਕਿਸੇ ਦੇ ਲੋਕ ਪਰੇਸ਼ਾਨ ਕੀਤੇ, ਸਾਰਾ ਮਹੱਲਾ ਕੀਤਾ ਹੈ।
ਹਾਂ, ਪਾ ਦੇਵੇ, ਪਾ ਦੇਵੇ।
ਸਾਰੇ ਦੇਖ ਲਓ ਕੀ ਕੀ ਘੁੰਮਦਾ ਵਾ।
ਸੋ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਕਾਫੀ ਜਿਹੜਾ ਇੱਥੇ ਲੋਕਾਂ ਦਾ ਜਿਹੜਾ ਇਕੱਠ ਜਿਹੜਾ ਆ ਤੁਹਾਨੂੰ ਦੇਖਣ ਲਈ ਨਜ਼ਰ ਆ ਰਿਹਾ ਵਾ, ਕਿਉਂਕਿ ਲੋਕਾਂ ਦਾ ਕਹਿਣਾ ਇਹ ਹੈ ਕਿ ਅਸੀਂ ਜਿਹੜਾ ਆ ਕਾਫੀ ਜ਼ਿਆਦਾ ਪਰੇਸ਼ਾਨ ਆ। ਸਾਰਾ ਮਹੱਲਾ ਹੀ ਇੱਥੋਂ ਪਰੇਸ਼ਾਨ ਆ ਜੀ।
ਸਾਰਾ ਮਹੱਲਾ ਪਰੇਸ਼ਾਨ ਹੈ ਭਾਈ ਸਾਹਿਬ, ਸਾਰਾ ਮਹੱਲਾ ਪਰੇਸ਼ਾਨ ਹੈ। ਸਿਰਫ ਬੋਲਦੇ ਇਸ ਕਰਕੇ ਨਹੀਂ ਹੈ ਕਿ ਸਾਡੇ ਬੱਚਿਆਂ ਤੇ ਜਾਦੂ ਨਾ ਕੋਈ ਕਰ ਦੇਵੇ, ਇਸ ਕਰਕੇ ਕੋਈ ਬੋਲਦਾ ਖੁੱਲ ਕੇ ਨਹੀਂ ਬੋਲਦਾ, ਪਰ ਅਸੀਂ ਜ਼ਿਆਦਾ ਹੀ ਪਰੇਸ਼ਾਨ ਆ। ਸਾਨੂੰ ਬੋਲਣਾ ਹੀ ਪਿਆ, ਮਜਬੂਰੀ ਹੈ ਨਾ। ਅਸੀਂ ਵੀ ਨਹੀਂ ਬੋਲਣਾ ਚਾਹੁੰਦੇ ਸੀ, ਲੇਕਿਨ ਸਾਲ ਇੱਕ ਹੋ ਗਿਆ ਸਾਨੂੰ ਇਸ ਬੰਦੇ ਨੇ ਪਰੇਸ਼ਾਨ ਕੀਤਾ ਹੋਇਆ ਪੂਰਾ। ਇੱਕ ਇਹਦੇ ਨਾਲ ਵਕੀਲ ਰਲਿਆ ਹੋਇਆ, ਉਹ ਵਕੀਲ ਸਾਡੇ ਨਾਲ ਸਿੱਧੇ ਪੁੱਠੇ ਸਾਡੇ ਤੇ ਕੇਸ ਪਾਉਂਦਾ ਇਹਦੇ ਕੋਲੋਂ। ਉਹ ਆਪ ਤਾਂ ਪੈਸੇ ਲੈਂਦਾ, ਕਦੀ ਉਹ ਜਦੋਂ ਆਪਣੇ ਮੂਡ 'ਚ ਹੁੰਦਾ ਕਦੀ ਕਹਿੰਦਾ ਮੇਰੇ ਤੋਂ ਉਹ ਫਲਾ। ਇੱਕ ਇੱਕ ਕੁੜੀ ਆ, ਇੱਕ ਉਹਦੇ ਘਰ ਵਾਲਾ ਆ, ਉਹ ਇਹਦਾ ਗੁਰੂ ਬਣਿਆ, ਉਹ ਵੀ ਉਹਨੇ ਵੀ ਹੱਥ ਚੱਕੀ ਹੋਈ ਆ ਬਹੁਤ ਜ਼ਿਆਦਾ, ਉਹ ਬਾਬਾ ਬਣਿਆ। ਇੱਕ ਵਕੀਲ ਆ, ਵਕੀਲ ਪੈਸੇ ਪੂਏ ਲੈ ਕੇ ਤੋਂ ਚਲਾਈ ਜਾਂਦਾ ਇਹਨੂੰ, ਇਹਨੂੰ ਪਤਾ ਪੁਤਾ ਕੁਛ ਹੈ ਨਹੀਂ। ਸਾਰੇ ਜੜ ਕੇ ਮਹੱਲਾ ਹੀ ਪਰੇਸ਼ਾਨ ਕੀਤਾ, ਇਦਾਂ ਦੀ ਪੂਰੀ ਗਲੀ ਪਰੇਸ਼ਾਨ ਆ, ਹਰੇਕ ਬੰਦੇ ਨਾਲ ਪੰਗਾ ਲੈਂਦਾ।
ਅਸੀਂ ਤਾਂ ਜੀ ਇਹੀ ਗੱਲ ਕਰਦੇ, ਸਾਨੂੰ ਇਹ ਤੋਂ ਨਿਜਾਤ ਦਾਵੇ। ਜੇ ਪਾਗਲ ਆ ਤਾਂ ਪਾਗਲਖਾਨੇ ਲੈ ਕੇ ਜਾਓ, ਨਹੀਂ ਤਾਂ ਕਾਨੂੰਨੀ ਕਾਰਵਾਈ ਇੱਥੇ ਬਣਾਓ। ਇਹ ਤਾਂ ਬਹੁਤ ਤੰਗ ਪਰੇਸ਼ਾਨ ਹੋਏ ਪਏ ਆ ਇੱਥੇ। ਕੋਈ ਜਾਂ ਇਹ ਮਰ ਗਿਆ ਸਾਡੇ ਤੇ ਨਾ ਕੋਈ ਹੋ, ਕਿਉਂਕਿ ਇਹ ਬੰਦਾ ਪਾਗਲ ਆ। ਕੱਲ ਨੂੰ ਆਪਣੇ ਆਪ ਦੇ ਕੱਲ ਨੂੰ ਆਪਣਾ ਤੇ ਬੱਚਾ ਇਹਨੇ ਮਾਰ ਲਿਆ ਜਾਂ ਕੋਈ ਹੋਰ ਕੁਝ ਕਰ ਲਿਆ, ਇਹ ਜ਼ਿੰਮੇਵਾਰ ਹੋਊਗਾ, ਫਿਰ ਮਹੱਲਾ ਨਿਵਾਸੀ ਜ਼ਿੰਮੇਵਾਰ ਨਹੀਂ ਹੋਣਗੇ।
ਜਾਂ ਕੋਈ ਨਿਆਣਾ ਮਾਰਦਾ ਨੇ, ਕੱਲ ਕੋਈ ਨਿਆਣਾ ਮਾਰਦਾ। ਮੱਲ ਮੱਲ
ਇਹ ਸਿੱਧੀ ਗੱਲ ਅਸੀਂ ਪ੍ਰਸ਼ਾਸਨ ਵੀ ਲਿਖ ਕੇ ਦਿੱਤਾ ਹੋਇਆ ਆ ਵੀ ਇਸ ਬੰਦੇ ਦਾ ਕਾਨੂੰਨ ਜਿਹੜਾ ਦਿਮਾਗ ਆ ਆਪਣੇ ਸੰਤੁਲਨ ਦੇ ਵਿੱਚ ਨਹੀਂ ਆ। ਇਹ ਤੁਹਾਡੇ ਸਾਹਮਣੇ ਤੁਸੀਂ ਦੇਖ ਹੀ ਲਿਆ ਆ। ਮੈਨੂੰ ਤਾਂ ਕਹਿੰਦਾ ਕਰ ਲਓ ਜੋ ਕਰਨਾ, ਜੋ ਤੁਸੀਂ ਕਹਿਣਾ ਕਰ ਲਓ। ਉਹ ਇਹੀ ਚੀਜ਼ਾਂ ਹੈ ਜੀ, ਅਸੀਂ ਚਾਹੁੰਦੇ ਆ ਬਸ ਇਸ ਦਾ ਬੰਦੇ ਦਾ ਧੂਣਾ ਲਾਣਾ, ਇੱਕ ਅਗਰਬੱਤੀ ਲਾਓ ਜੀ। ਇਹ ਕਿਹੜਾ ਵੱਡਾ ਬਾਹਮਣ ਹੈ, ਕੀ ਚੀਜ਼ ਹੈ ਇਹ ਬੰਦਾ, ਇਹ ਕੀ ਚੀਜ਼ ਚੱਕਰ ਵਾ ਇਹ?
ਬਾਮਾ ਦੀ ਗੱਲ ਇਹ ਕਿਉਂ ਕਿਉਂ ਲਾਉਂਦਾ ਇਹ ਧੂਣਾ?
ਕਿਹੜੀ ਕਿਹੜੀ ਦੇਵਤਾ ਦੇਵੇ ਕਿਹਨੂੰ ਪੂਜਦਾ ਰਾਤ ਵੇਲੇ?
ਕੀ ਕੀ ਲੱਭਦਾ?
ਕਿਹੜੀ ਇਹ ਤੰਤਰ ਵਿਦਿਆ ਵਾਲਾ ਕੰਮ ਹੀ ਹੁੰਦਾ ਜੀ, ਹੋਰ ਤਾਂ ਕੋਈ ਨਹੀਂ ਹੁੰਦਾ। ਇਹ ਤੁਸੀਂ ਵੀ ਸਿਆਣੇ ਆ, ਰਾਤ ਨੂੰ ਹੋਰ ਕੋਈ ਕੰਮ ਨਹੀਂ ਹੁੰਦਾ। ਇਸੇ ਹੁਣ ਨਵੇਂ ਨਵੇਂ ਚੇਲੇ ਆਉਣ ਲੱਗ ਪਏ ਆ, ਜਿੱਦਾਂ ਜਿੱਦਾਂ ਹੋਰ ਨਵੀਂ ਨਵੀਆਂ ਚੀਜ਼ਾਂ ਹੋਣ ਲੱਗ ਪਈਆਂ ਆ।
ਨਿਆਣੇ ਬਿਠਾਲਦਾ ਮੋਹਰੇ, ਨਿਆਣੇ ਵੀ ਬਿਠਾਲਦਾ ਇਹ।
ਅਸਕਿਲ ਮੈਂ ਕੋਫੜ ਖੋਪੜੀਆਂ ਦਿਖਾਈਆਂ ਪਈਆਂ, ਤੁਹਾਡੀ ਵੀਡੀਓ ਵਿੱਚ ਵੀ ਆਈਆਂ ਹੋਣਗੀਆਂ। ਮੈਂ ਤੁਹਾਨੂੰ ਸਾਰੀਆਂ ਵੀਡੀਓ ਦੇ ਦਿੰਦਾ, ਸਾਰੀਆਂ ਜਿਹੜੀ ਮੇਰੇ ਕੋਲ ਪਈਆਂ। ਬਸ ਸਾਡਾ ਇਹੀ ਕਹਿਣਾ, ਇਸ ਬੰਦੇ ਨੂੰ ਜਿਹੜਾ ਪਾਗਲਖਾਨੇ ਭੇਜੋ, ਨਹੀਂ ਤਾਂ ਕਾਨੂੰਨੀ ਕਾਰਵਾਈ ਇੱਥੇ ਕਰੋ ਬਸ।
ਸੋ ਤੁਸੀਂ ਦੇਖਿਆ ਕਿ ਜਿਹੜੇ ਮਹੱਲੇ ਨਿਵਾਸੀ ਆ ਜਿਹੜੇ ਕਾਫੀ ਜ਼ਿਆਦਾ ਪਰੇਸ਼ਾਨ ਹੋਏ ਪਏ ਆ। ਉੱਥੇ ਮਹੱਲੇ ਨਿਵਾਸੀ ਨੇ ਮੌਕੇ ਜਿਹੜੀ ਅ, ਪ੍ਰਸ਼ਾਸਨ ਨੂੰ ਵੀ ਕਾਲ ਕਰਕੇ ਸੱਦੇ ਸੀ ਤੇ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਥਾਣੇ ਦੇ ਵਿੱਚ ਜਿਹੜਾ ਇਹਨਾਂ ਨੂੰ ਬੁਲਾਇਆ। ਉੱਥੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਪਹਿਲੇ ਵੀ ਜਿਹੜੀ ਕੰਪਲੇਂਟ ਆਈਆਂ ਸੀਗੀਆਂ, ਬਟ ਜਿਹੜਾ ਇਹਨਾਂ ਦਾ ਆ ਰਾਜੀਨਾਮਾ ਹੋ ਗਿਆ ਸੀਗਾ, ਪਰ ਦੋਨੋਂ ਧਿਰਾਂ ਜਿਹੜੀ ਇਨਕਾਰ ਕਰ ਰਹੀਆਂ ਕਿ ਸਾਡਾ ਕਿਸ ਤਰ੍ਹਾਂ ਦਾ ਵੀ ਰਾਜੀਨਾਮਾ ਨਹੀਂ ਹੋਇਆ। ਉੱਥੇ ਹੀ ਇੱਕ ਧਿਰ ਦਾ ਜਿਹੜਾ ਦੂਜੇ ਧਿਰ ਦੇ ਉੱਤੇ ਇਲਜ਼ਾਮ ਲੱਗ ਰਿਹਾ ਕਿ ਜਿਹੜਾ ਕਾਲੇ ਅ, ਜਿਹੜਾ ਕਾਲਾ ਜਾਦੂ ਜਿਹੜਾ ਇੱਥੇ ਕੀਤਾ ਜਾਂਦਾ। ਫਿਲਹਾਲ ਤਾਂ ਦੱਸ ਦਈਏ ਕਿ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜੇ ਸਾਰੇ ਤੱਥ ਸਾਹਮਣੇ ਆਣਗੇ ਕਿ ਕੌਣ ਸਹੀ ਹੈ, ਕੌਣ ਗਲਤ। ਫਿਲਹਾਲ ਕਮੈਂਟ ਰਾਹੀਂ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਕੌਣ ਸਹੀ ਲੱਗ ਰਿਹਾ ਤੇ ਕੌਣ ਗਲਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸਏਰਾ ਟੀਵੀ, ਜਲੰਧਰ।